26 ਅਕਤੂਬਰ 2025, ਅੱਜ ਵਜ਼ੀਦਪੁਰ ਭੋਮਾ ਪਿੰਡ ਫਾਜ਼ਿਲਕਾ 'ਚ ਪੈਂਦਾ ਹੈ ਬਾਈ ਜੀ।
ਹਾਂਜੀ। ਹਾਂਜੀ, ਅਬੋਹਰ ਦੇ ਕੋਲ।
ਹਾਂ, ਅਬੋਹਰ ਦੇ ਕੋਲੇ। ਤੇ ਬਾਈ ਜੀ ਨੇ ਸਾਨੂੰ ਸੱਦਾ ਦਿੱਤਾ ਸੀ ਆਪਣੇ ਘਰੇ ਆਉਣ ਦਾ। ਤੁਸੀਂ ਮੇਰੀ ਐਗਜ਼ੀਬਿਸ਼ਨ 'ਚ ਬੜੀ ਮਦਦ ਕੀਤੀ ਜੀ, ਠੀਕ ਹੈ ਨਾ?
ਸ਼ੁਕਰੀਆ ਵੀਰੇ। Thank you ਜੀ, thank you.
ਸੋ ਅੱਜ ਤੁਹਾਡੇ ਘਰੇ ਤੇ ਆਏ ਤੇ ਅਸੀਂ ਆਉਂਦੇ ਭੁੱਖ ਬੜੀ ਲੱਗੀ ਸੀ, ਤੇ ਜਿਹੜਾ ਇਹ ਅਸੀਂ ਰੋਟੀ ਖਾਧੀ ਜੀ ਦੁਪਹਿਰੇ, ਨਜ਼ਾਰਾ ਆ ਗਿਆ ਜੀ। ਇੰਨੀ ਸਵਾਦ ਦਾਲ, ਹਾਂ, ਗੋਲਡਨ ਕਲਰ ਦਾਲ ਦਾ ਜੀ, ਓਏ ਹੋਏ ਹੋਏ, ਤੇ ਤੜਕਾ ਖੜਨਾ, ਸਵਾਦ ਆ ਗਿਆ ਜੀ।
ਬਹੁਤ ਮਿਹਰਬਾਨੀ। ਹਾਂਜੀ, thank you, ਬਹੁਤ ਮਿਹਰਬਾਨੀ ਤੁਹਾਡੀ ਜੀ।
ਤੇ ਇਹ ਕੀ ਚੱਕਰ ਸੀ ਜੀ, ਫਰਕ ਕਿਉਂ ਹੈ ਜੀ ਇਹੋ ਜਿਹੀ ਦਾਲ ਉਧਰ ਕਿਉਂ ਨਹੀਂ?
ਤੁਹਾਨੂੰ ਭੁੱਖ ਜ਼ਿਆਦਾ ਲੱਗੀ ਸੀਗੀ ਜੀ।
ਨਹੀਂ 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 ਨਹੀਂ, ਅਸੀਂ ਦੇਖੋ ਦਾਲ ਦਾ ਕਲਰ ਕੀ ਤੁਸੀਂ ਦੱਸਦੇ ਸੀ ਰਾਜਸਥਾਨੀ ਟੱਚ ਦਾ।
ਹਾਂ ਜੀ, ਇਹ ਟੱਚ ਹੈਗਾ ਜੀ ਰਾਜਸਥਾਨ ਦਾ। ਇਹਦੇ ਵਿੱਚ ਕੀ ਹੈ, ਜਦੋਂ ਅਸੀਂ ਇੱਧਰ ਜਾਂਦੇ ਹਾਂ ਨਾ ਬੀਕਾਨੇਰ ਸਾਈਡ, ਮੰਨ ਲਓ ਡਰਾਈਵ ਕਰਦੇ ਹਾਂ, ਕਦੇ ਮੇਰੀ ਇੱਕ ਆਦਤ ਆ, ਮੈਂ ਕਦੇ ਵੀ ਉੱਧਰ ਜਾਵਾਂ, ਮੈਨੂੰ ਜਿਹੜੀ ਚੀਜ਼ ਚੰਗੀ ਲੱਗੇ ਖਾਣ ਵਾਸਤੇ, ਭਾਵੇਂ ਉਹ ਕਿਸੇ ਮੁੱਲ ਦੀ, ਆਪਾਂ ਲੈ ਲੈਂਦੇ ਹਾਂ।
ਹਾਂਜੀ। ਅੱਛਾ।
ਮੈਂ ਉੱਥੇ ਜਿਹੜੇ ਦਾਲ ਥੋੜ੍ਹੀ ਚੱਕ ਕੇ ਦੇਖੀ ਨਾ ਕੱਚੀ, ਮੈਨੂੰ ਟੈਸਟ ਲੱਗਿਆ ਜਿਵੇਂ ਆਪਾਂ ਦਾਲ ਖਾਂਦੇ ਹਾਂ ਵਾਕਈ।
ਹੂੰ ਹੂੰ। ਅੱਛਾ, ਉਵੇਂ ਲੱਗੀ।
ਉੱਥੋਂ ਲਈ ਫਿਰ ਮੈਂ ਉੱਥੋਂ ਲੈ ਕੇ ਘਰੇ ਲਿਆਂਦੀ ਹੈ ਜੀ, ਆਪ ਨੇ ਬਣਾਈ ਹੈ।
ਅੱਛਾ ਜੀ।
ਮੈਡਮਾਂ ਹੈ ਨਹੀਂ ਸੀ ਦੋਨੇ ਹੀ ਅੱਜ ਘਰੇ, ਮੰਨ ਲਓ ਬੱਚਿਆਂ ਦੀ ਦਾਦੀ ਮਾਂ ਤੇ ਮੇਰੀ ਮਾਤਾ ਜੀ, ਉਹਨਾਂ ਨਾਲ ਰਲ ਕੇ ਅਸੀਂ ਤੇ ਬਣਾਈ ਹੈ।
ਠੀਕ ਹੈ ਜੀ। ਅੱਛਾ ਜੀ।
ਮੰਨ ਲਓ ਐਂ ਲੱਗਦਾ ਸੀ ਬਣ ਵੀ ਮੰਨ ਲਓ ਟਾਈਮ 'ਚ ਹੀ ਗਈ, ਨਹੀਂ ਵੀ ਪਹਿਲਾਂ ਭਿਉਂਤੀ ਕਰੀ, ਕੁਛ ਨਹੀਂ।
ਅੱਛਾ ਅੱਛਾ ਅੱਛਾ।
ਠੀਕ ਹੈ ਜੀ, ਗਰਮ ਪਾਣੀ ਨਾਲ ਮੰਨ ਲਓ ਦੋ ਤਿੰਨ ਵਾਰੀ ਵਧੀਆ ਸਾਫ਼ ਕਰਕੇ।
ਮਤਲਬ ਇੰਨਾ ਸੋਹਣਾ ਕਲਰ ਲਿਆਉਣਾ, ਸਭ ਤੋਂ ਫੈਸਲਾ ਪਹਿਲਾ ਬੰਦਾ ਦੇਖਦਾ, ਨੱਕ ਕਰਦਾ ਹਨਾ, ਫਿਰ ਕਲਰ ਦੇਖਦਾ।
ਜੀ ਜੀ ਜੀ
ਤੇ ਜਦੋਂ ਤੁਸੀਂ ਖਾਧੀ, ਮੈਂ ਤਾਂ ਪਹਿਲੇ ਚਮਚੇ 'ਚ ਹੀ ਮੈਂ ਕਿਹਾ ਵੀ ਥੋੜਾ ਤੁਸੀਂ ਮਸਾਲਾ ਤਿਆਰ ਕੀਤਾ ਨਾ, ਸਵਾਦ ਸੀ ਜੀ।
ਹਾਂ ਜੀ ਹਾਂ। ਇਹ ਮੇਰੀ ਇੱਕ ਆਦਤ ਵੀ ਹੈ ਜੀ, ਮੈਨੂੰ ਕਈ ਵਾਰੀ ਕੋਈ ਚੀਜ਼ ਨਾ ਪਸੰਦ ਆਵੇ ਨਾ, ਮੈਂ ਆਪ ਬਣਾ ਲੈਂਦਾ।
ਹਾਂਜੀ। ਠੀਕ।
ਮੰਨ ਲਓ ਘਰੇ ਵੀ ਕਦੇ ਮੈਡਮ ਬਣਾਉਂਦੇ ਆ, ਬੱਚਿਆਂ ਦੀ ਮੰਮੀ ਬਣਾਉਂਦੇ, ਮੈਨੂੰ ਨਾ ਲੱਗੇ, ਵੈਸੇ ਤਾਂ ਉਹਨਾਂ ਦਾ ਕਦੇ ਮੈਂ ਅਨੁਭਵ ਕੀਤਾ ਨਹੀਂ, ਉਹਨਾਂ ਦਾ ਵੀ ਬਹੁਤ ਵਧੀਆ ਹੱਥ ਹੈ, ਪਰ ਮੈਂ ਜਦੋਂ ਲੱਗਦਾ ਮੈਨੂੰ ਚਾਹ ਵੀ ਨਾ ਪਸੰਦ ਲੱਗੇ ਤਾਂ ਵੀ ਮੈਂ ਆਪਦੀ ਬਣਾ ਕੇ ਪੀ ਲੈਂਦਾ ਜੀ।
ਹੂੰ ਹੂੰ। ਹਾਂ, ਠੀਕ ਹੈ ਜੀ।
ਬਸ ਮੇਰੀ ਇੱਕ ਆਦਤ ਹੈ, ਹੋਰ ਕੁਛ ਨਹੀਂ। ਆਪਣੀ ਮਤਲਬ ਬੈਡ ਹੈਬਿਟ ਇਹੀ ਹੈ ਵੀ ਜੇ ਕੋਈ ਨਾ ਸਵਾਦ ਲੱਗਿਆ ਤਾਂ ਆਪ ਬਣਾ ਲੈਣਾ ਆਪਾਂ ਜੀ, ਤੁਹਾਡੀ ਗੱਲ।
ਤੇ ਤੁਸੀਂ ਪਸ਼ੂਆਂ ਦਾ ਵਪਾਰ ਕਰਨ ਜਾਂਦੇ ਹੋ ਰਾਜਸਥਾਨ, ਉਧਰੋਂ ਪਸ਼ੂ ਲਿਆ ਕੇ ਇੱਧਰ ਵੇਚਦੇ ਹੋ?
ਜੀ। ਇੱਧਰੋਂ ਉੱਧਰ ਜਾਂਦੇ ਆ ਜੀ ਆਪਣੇ।
ਇੱਧਰ ਉੱਧਰ ਜ਼ਿਆਦਾ ਜਾਂਦੇ ਨੇ, ਅੱਛਾ,
ਹਾਂ, ਉੱਧਰ ਜਾਂਦੇ,
ਐਕਸਪੋਰਟ ਹੁੰਦਾ ਬਾਈ ਜੀ।
ਉੱਧਰੋਂ ਇੱਧਰ ਘੱਟ ਆਉਂਦੇ ਨੇ ਹੈਂ।
ਉੱਧਰੋਂ ਘੱਟ ਆਉਂਦੇ ਜੀ। ਹਾਂ, ਜ਼ਿਆਦਾ ਮੇਰਾ ਸਾਹੀਵਾਲ ਗਾਂ ਦਾ ਬਹੁਤ ਜ਼ਿਆਦਾ ਪ੍ਰੋਡਕਟ ਜਾਂਦਾ ਸੀ, ਮੈਂ ਸਾਹੀਵਾਲ ਬਹੁਤ ਜ਼ਿਆਦਾ ਗਾਂ ਲੈਂਦਾ ਸੀ।
ਅੱਛਾ ਜੀ। ਅੱਛਾ ਜੀ, ਕਿੰਨਾ ਕੁ ਰੇਟ ਚਲਿਆ ਜਾਂਦਾ ਜੀ ਇਹਦਾ?
ਸਾਹੀਵਾਲ ਗਾਂ ਦਾ ਜੀ ਇਹ 50,000 ਤੋਂ ਲੈ ਕੇ 3 ਲੱਖ ਤੱਕ ਗਾਂ ਲਈ ਹੋਈ ਹੈ ਮੇਰੀ।
ਅੱਛਾ ਜੀ।
ਹਾਂਜੀ
ਤੁਸੀਂ ਖੜੀ ਗਾਂ ਜਿਵੇਂ ਉਹਨੂੰ 15-20 ਮਿੰਟਾਂ 'ਚ ਸਾਰੀ ਪੁਣ ਛਾਣ ਕਰ ਲਓਗੇ ਉਹਦੀ?
ਹਾਂਜੀ, 5 15 ਮਿੰਟ ਤਾਂ ਬਾਹਲੇ ਪੰਜਾਂ ਦੇ ਬਸ ਅੱਗੇ ਪਿੱਛੇ ਸਭ ਕੁਛ ਦੱਸ ਦਾਂਗੇ ਜੀ।
ਪੰਜ ਹੀ ਦੰਦ ਖੋਰ ਝਾਕੜੀ ਸਾਰਾ ਉਹ ਦੱਸ ਦੋਗੇ, ਚੱਡਾ ਚੁੱਡਾ ਸਭ ਕੀ ਆ।
ਹਾਂਜੀ, ਸਭ ਕੁਛ ਉਹਦਾ ਪਤਾ ਦੱਸ ਦੂੰਗਾ।
ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਝੂਠ ਵੀ ਇੰਨਾ ਦੁੱਧ ਦਿੰਦੀ ਆ, ਤੁਸੀਂ ਝੱਟ ਦੱਸ ਦੋਗੇ ਵੀ ਦੁੱਧ।
ਹਾਂ, ਦੱਸ ਦਿਆਂਗੇ ਜੀ। ਮੇਰੇ ਕੋਲੇ ਹੁਣ ਤੁਹਾਨੂੰ ਇੱਕ ਥੋੜ੍ਹਾ ਜਿਹਾ ਮੈਂ ਦਿੰਦਾ ਉਦਾਹਰਨ ਦਿੰਦਾ, ਪਿੱਛੇ ਜੀ ਹਿਮਾਚਲ ਤੋਂ ਬੰਦੇ ਆ ਗਏ ਜੀ, ਉਹ ਮੈਨੂੰ ਕਹਿੰਦੇ ਵੀ ਅਸੀਂ ਗਾਈਆਂ ਲੈਣੀਆਂ 35 ਤੋਂ 40 ਹਜ਼ਾਰ, ਇਹ ਤੋਂ ਵੱਧ ਲੈਣੀਆਂ, 10 ਗਾਈਆਂ ਲੈਣੀਆਂ।
ਹੂੰ ਹੂੰ।
ਮੈਂ ਕਿਹਾ ਜੇ ਤਾਂ ਖਾਣੀਆਂ ਲੱਤਾਂ, ਫਿਰ ਤਾਂ 35-40 ਹਜ਼ਾਰ ਲੈ ਲਓ, ਤੇ ਜੇ 60-70 ਹਜ਼ਾਰ ਵਾਲੀ ਹੈ ਫਿਰ ਤੁਹਾਡੇ ਘਰੋਂ ਵੀ ਖੋਲ੍ਹ ਲਿਆਵਾਂਗੇ ਜੇ ਲੱਤ ਮਾਰੀ ਤਾਂ।
ਹਾਂ ਹਾਂ। ਅੱਛਾ
ਠੀਕ ਹੈ, ਬਟ ਉਹਨਾਂ ਨੂੰ ਨਹੀਂ ਤਸੱਲੀ ਆਈ, ਉਹ ਮੈਨੂੰ ਛੱਡ ਗਏ, ਕਿਸੇ ਹੋਰ ਤੋਂ ਲੈ ਗਏ ਗੰਗਾ ਨਗਰ ਏਰੀਏ ਤੋਂ। ਜਦੋਂ ਮੈਂ ਉਹਨੂੰ ਦੁਬਾਰੇ ਫੋਨ ਕਰਿਆ ਘੱਟੋ ਘੱਟ ਮਤਲਬ 15-20 ਦਿਨਾਂ ਬਾਅਦ, ਮੈਂ ਕਿਹਾ ਦੋ ਕੁ ਤਾਂ ਲੱਤਾਂ ਮਾਰਨ ਲੱਗ ਗਈਆਂ, ਦੋ ਕੁ ਲੱਗ ਜਾਣਗੀਆਂ। ਉਹ ਕਹਿੰਦੇ ਯਾਰ ਬਾਈ ਤੂੰ ਪੁੱਛਾਂ ਦੇ ਦੀਆਂ, ਜਿਵੇਂ ਬਾਬੇ ਪੁੱਛਾਂ ਨਹੀਂ ਦਿੰਦੇ ਹੁੰਦੇ, ਹਾਂ, ਆਜ਼ਾਦ ਹੋਇਆ।
ਅੱਛਾ, ਮਿਲ ਗਿਆ, ਜਾਦੂ ਹੋ ਗਿਆ ਅੱਧਾ ਤਾਂ।
ਮੈਨੂੰ ਕਹਿੰਦੇ ਕਿਵੇਂ? ਮੈਂ ਕਿਹਾ ਮੈਨੂੰ ਪਤਾ ਸੀ। ਇਹ ਨਾ ਜੀ ਏਰੀਆ ਹੁੰਦਾ, ਹੁਣ ਤੁਸੀਂ ਫਾਜ਼ਿਲਕਾ ਏਰੀਏ ਜਾਓਗੇ, ਇਹ ਜਿਹੜੀ ਸਾਹੀਵਾਲ ਗਾਂ ਪਾਕਿਸਤਾਨ ਦੀ ਗਾਂ ਹੈ ਜੀ, ਪਾਕਿਸਤਾਨ ਦੇ ਪਿੰਡ ਹੈਗਾ ਸਾਹੀਵਾਲ, ਉੱਥੋਂ ਦੀ ਜੰਮਪਲ ਹੈ ਜੀ।
ਹਾਂਜੀ। ਹਾਂ ਹਾਂ, ਠੀਕ ਹੈ ਜੀ।
ਠੀਕ ਹੈ, ਤੇ ਇਹ ਟੱਚ ਲੱਗਦਾ ਆਪਣਾ ਫਾਜ਼ਿਲਕਾ ਦਾ ਨਾਲ।
ਹਾਂਜੀ।
ਠੀਕ ਹੈ ਜੀ, ਉਸ ਏਰੀਏ 'ਚ ਗਾਂ ਚੰਗੀ ਮਿਲ ਜਾਂਦੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਤੇ ਹੁਣ ਉਹਨੂੰ ਫਾਜ਼ਿਲਕਾ ਨੂੰ ਏਰੀਆ ਡੱਬਵਾਲੀ ਲੱਗਦੀ ਹੈ ਮੰਡੀ ਸੰਡੇ ਦੇ ਸੰਡੇ, ਜਿਵੇਂ ਅੱਜ ਸੰਡੇ ਹੈ, ਤੇ ਉਹ ਜ਼ਿਆਦਾ ਆਪਣੇ ਮੰਡੀ 'ਚ ਆਉਂਦੀਆਂ ਜੀ ਉਹ ਗਾਵਾਂ ਸਾਹੀਵਾਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਇੱਥੋਂ ਹੀ ਜ਼ਿਆਦਾ ਮੰਨ ਲਓ ਵਪਾਰ ਸਾਹੀਵਾਲ ਦਾ ਡੱਬਵਾਲੀ ਮੰਡੀ ਤੋਂ ਹੀ ਚੱਲਿਆ ਜੀ ਸਭ ਤੋਂ ਵਧੀਆ।
ਠੀਕ ਹੈ। ਤੇ ਮੱਝਾਂ ਦੇ ਮਾਮਲੇ 'ਚ ਕਿਵੇਂ ਹੈ ਜੀ ਫਿਰ?
ਮੱਝਾਂ ਦੇ ਮਾਮਲੇ 'ਚ ਲੰਮਾ ਟਾਈਮ ਦੁੱਧ ਦਿੰਦੀਆਂ ਜੀ। ਪਿਓਰ ਸਾਨੂੰ ਇੱਥੇ ਨਹੀਂ ਮਿਲੂਗੀ, ਜਿਹੜੀ ਮੁਰਰਾ ਨਸਲ ਹੈ ਹਰਿਆਣਾ ਦੀ, ਉਹ ਇੱਥੇ ਨਹੀਂ ਮਿਲੂਗੀ, ਥੋੜ੍ਹੀ ਕ੍ਰੋਸ ਮਿਲੂਗੀ, ਬਟ ਇਹਨਾਂ ਵੀ ਦੁੱਧ ਵਧੀਆ ਦੇ ਦੇਣਗੀਆਂ ਲੰਮਾ ਟਾਈਮ।
ਹਾਂਜੀ ਹਾਂਜੀ। ਠੀਕ ਹੈ ਜੀ। ਉਹ ਕਿੰਨੇ ਤੋਂ ਕਿੰਨੇ ਤੱਕ ਚੜ੍ਹ ਜਾਂਦੀ ਹੈ ਜੀ ਅੱਜ ਕੱਲ੍ਹ?
ਉਹ ਅੱਜ ਕੱਲ੍ਹ ਇੱਥੋਂ ਦੀ ਲੋਕਲ ਮੱਝ 2-2.5 ਲੱਖ ਤੋਂ ਵੱਧ ਨਹੀਂ ਜਾਂਦੀ ਜੀ।
ਅੱਛਾ।
ਤੇ ਜਿਹੜੀ ਆਪਾਂ ਹਰਿਆਣੇ ਤੋਂ ਲਵਾਂਗੇ 18-20 ਲੀਟਰ ਵਾਲੀ, ਉਹ 4 ਲੱਖ ਵੀ, ਅਸੀਂ ਪਿੱਛੇ ਜੇ ਗਏ ਸੀ 6 ਲੱਖ ਵੀ ਮੰਗਿਆ ਸਾਤੋਂ ਜੀ।
ਹਾਂ। ਓਹੋ, ਅੱਛਾ ਜੀ।
ਹਾਂਜੀ, ਪਿੱਛੇ ਜੇ ਗਏ ਸੀ।
ਜੇ ਕੋਈ ਬਾਹਲੀ ਸਪੈਸ਼ਲ ਹੋਵੇ ਫਿਰ ਉਹਦਾ ਕਿੰਨਾ ਹੋ ਜਾਂਦਾ ਜੀ?
ਹੋ ਜਾਂਦਾ ਜੀ ਅੱਡੋ ਅੱਡੀ, ਜਿਵੇਂ ਹੁਣ ਪਿੱਛੇ ਯੁਵਰਾਜ ਦੇ ਮਤਲਬ ਝੋਟਾ ਸੀਗਾ ਯੁਵਰਾਜ, ਠੀਕ ਹੈ ਜੀ, ਉਹਦੇ ਗਾਂ ਬੱਚੇ ਆ ਜਿਹੜੇ, ਉਹ ਤਾਂ ਹੁਣ ਜੋ ਗੱਭਣ ਹੋ ਜਾਂਦੀ ਸੀ ਮੰਨ ਲਓ ਉਸ ਤੋਂ, ਤਾਂ ਉਹ ਬੱਚੇ ਹੀ 3-3 ਲੱਖ ਦੇ ਵਿਕਣ ਲੱਗ ਗਏ ਸੀਗੇ ਜੀ।
ਹਾਂ ਹਾਂ ਹਾਂ। ਹਾਂ। ਠੀਕ ਹੈ ਜੀ।
ਵੀ ਜੇ ਬੱਚਾ ਦੇ ਜੇ ਮੱਝ ਕੱਟੀ ਦੇਵੇ ਤਾਂ ਇੰਨੇ ਰੁਪਏ ਮੰਨ ਲਓ ਰੁਪਈਏ, ਜੇ ਕੱਟਾ ਦੇਵੇ ਤਾਂ ਇੰਨੇ ਰੁਪਈਏ ਜੀ।
ਅੱਛਾ ਜੀ।
ਹਾਂ।
ਇਹ ਫਿਰ ਤੁਹਾਡੇ ਗੁਰੂ ਜੀ ਕੌਣ ਆ ਜਿਹੜੇ ਤੁਹਾਨੂੰ, ਜਿਨ੍ਹਾਂ ਨੇ ਤੁਹਾਨੂੰ ਇੱਕ ਐਕਸਪੀਰੀਅੰਸ ਦਿੱਤਾ ਵੀ ਮੱਝ ਗਾਂ ਐਂ ਪਛਾਣਨੀ ਆ? ਤੁਹਾਡੇ ਉਸਤਾਦ ਜੀ ਕੌਣ ਸੀ?
ਉਸਤਾਦ ਜੀ ਤੁਹਾਨੂੰ ਮੈਂ ਦੱਸਦਾ ਜੀ, ਸਾਡੇ ਚਾਚਾ ਜੀ ਹੈ ਇੱਕ ਮੇਲਾ ਸਿੰਘ, ਸਾਡੇ ਇੱਥੇ ਪੜੋਸੀ ਹੈ, ਸਾਡੇ ਘਰਾਂ ਚੋਂ ਹੀ ਹੈ।
ਹੂੰ ਹੂੰ।
ਉਹਨਾਂ ਨੇ ਨਗੌਰ ਜਾਣਾ ਸੀਗਾ ਬੱਚੇ ਲੈਣ ਵਾਸਤੇ ਨਗੌਰੀ।
ਅੱਛਾ ਜੀ।
ਮੈਨੂੰ ਕਹਿੰਦੇ ਪੁੱਤ ਬੰਦਾ ਘੱਟ ਹੈ, ਨਾਲ ਚੱਲ। ਠੀਕ ਹੈ, ਤੇ ਮੇਰੀ ਇੱਕ ਪਹਿਲੇ ਦੁਨੀਆ ਆਸ ਸੀਗੀ ਜੀ, ਮੈਨੂੰ ਅੱਜ ਵੀ ਬਜ਼ੁਰਗਾਂ ਨੂੰ ਜੇ ਮੈਂ ਕਹਿਣਾ ਨਾ, ਮੈਂ ਮਤਲਬ ਵਪਾਰ ਕਰਨ ਜਾਣਾ, ਮੈਨੂੰ ਲੜਦੇ ਆ, ਉਹ ਸਾਡੇ ਕੋਈ ਕਰਦਾ ਹੀ ਨਹੀਂ ਸੀਗਾ।
ਹਾਂ ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਤੇ ਮੈਨੂੰ ਕਹਿੰਦੇ ਪੁੱਤ ਤੇਰਾ ਮੇਰਾ ਪ੍ਰੋਫੈਸ਼ਨ ਹੋਰ ਵੀ ਸੀਗਾ ਜੀ, ਮੈਂ ਡਾਕਟਰੀ ਲਾਈਨ 'ਚ ਵੀ ਮਤਲਬ ਪੈਣਾ ਚਾਹੁੰਦਾ ਸੀ, ਬਟ ਉਹ ਪੜ੍ਹਾਈ ਹੈ ਹੀ ਨਹੀਂ ਸੀ।
ਅੱਛਾ। ਦੂਜੀ ਡਾਕਟਰੀ ਟੀਕੇ ਵਾਲੀ, ਟੀਕੇ ਥਰਮਾਮੀਟਰ ਵਾਲੀ ਕਿ ਆਯੁਰਵੈਦਿਕ ਵਾਲੀ ਔਲੇ ਬਹੇੜੇ ਵਾਲੀ?
ਠੀਕ ਹੈ, ਮੈਨੂੰ ਇਹ ਜਾਣਕਾਰੀ ਤਾਂ ਭਾਵੇਂ ਤੁਸੀਂ ਨੌਲੇਜ ਲੈਣੀ ਹੋਵੇ ਨਾ ਜੀ, ਮੈਨੂੰ ਭਾਵੇਂ ਦਿੱਲੀ ਲੈ ਜਾਓ ਤੁਸੀਂ, ਵੀ 5 ਰੁਪਈਆ ਦੀ ਚੀਜ਼ ਦੀ ਨੌਲੇਜ ਲੈਣੀ ਹੈ, ਮੈਂ ਤਾਂ ਵੀ ਵਗ ਜਾਊ, ਮੈਨੂੰ ਤਾਂ ਇਹ ਹਾਂ
ਹਾਂ ਹਾਂ। ਤੁਹਾਡਾ ਚਾਅ ਸੀ ਵੀ ਮੈਂ ਲੋਕਾਂ ਨੂੰ ਠੀਕ ਕਰਾਂ।
ਠੀਕ ਕਰਾਂ। ਤੇ ਹੁਣ ਜਦੋਂ ਮੈਨੂੰ ਇਹ ਸੀ ਵਪਾਰ ਲਾਈਨ ਦੇ ਵਿੱਚ, ਜਦੋਂ ਨਗੌਰ ਗਿਆ ਮੈਂ, ਮੈਨੂੰ ਬੜਾ ਚੰਗਾ ਲੱਗਿਆ ਜੀ। ਆਪਦੇ ਹੱਥੀਂ ਰੋਟੀਆਂ ਪਕਾਈਆਂ ਉੱਥੇ ਮੇਲੇ 'ਚ, ਹੱਥੀਂ ਦਾਲ ਬਣਾਈ ਉੱਥੇ, ਠੀਕ ਹੈ ਜੀ, ਬਗੈਰ ਉੱਥੇ ਅਸੀਂ ਉਹਨਾਂ ਨੂੰ ਆਟਾ ਦਿੱਤਾ ਕਣਕ ਦਾ, ਉਹਨਾਂ ਨੇ ਸਾਨੂੰ ਬਾਜਰੀ ਦਾ ਆਟਾ ਦਿੱਤਾ ਜੀ।
ਹੂੰ ਹੂੰ। ਅੱਛਾ। ਹਾਂ ਹਾਂ। ਅੱਛਾ।
ਬਾਈ ਜੀ, ਬਾਰਟਰ ਸਿਸਟਮ ਹੋ ਗਿਆ।
ਹਾਂ ਹਾਂ, ਬਾਰਡਰ ਪੁਰਾਣਾ ਹੋ ਗਿਆ ਜੀ, ਬੜਾ ਚੰਗਾ ਲੱਗਾ, ਮੇਰਾ ਬੜਾ ਮਨ ਖੁਸ਼ ਹੋਇਆ।
ਬਾਹਰਲੇ ਸਿਸਟਮ ਹੋ ਗਿਆ ਪੁਰਾਣਾ ਜਿਹੜਾ ਸੀਗਾ।
ਉਸ ਬਾਅਦ ਫਿਰ ਮੈਂ ਪਿੱਛੇ ਮੁੜ ਕੇ ਨਾ ਦੇਖਿਆ ਜੀ।
ਤੁਹਾਨੂੰ ਤੁਹਾਨੂੰ ਫਿਰ ਇਹ ਚੰਗਾ ਲੱਗਿਆ ਵੀ ਜਾਓ ਕੁਛ ਲੈ ਆਓ, ਕੁਛ ਦੇ ਆਓ, ਵਪਾਰੀ ਬਣ ਜਾਓ।
ਲਿਆਓ ਲਿਆਓ, ਵਪਾਰੀ ਬਣ ਜਾਓ ਜੀ, ਖੇਤ ਚੋਂ ਕੱਢਤਾ ਜੀ।
ਤੇ ਇਹ ਚੀਜ਼ ਨੇ ਤੁਹਾਨੂੰ ਖੇਤ ਚੋਂ ਕੱਢਤਾ ਤੇ ਕਿੰਨੂ ਵਾਲੇ ਨਹੀਂ ਰਹੇ, ਜਿੱਦਾਂ ਬਰਾੜ ਬੈਲਟ ਹੈ ਇਹ।
ਨਹੀਂ ਨਹੀਂ ਜੀ ਨਹੀਂ, ਉਹ ਨਹੀਂ ਰਹੇ ਜੀ।
ਹੈਂ।
ਫਿਰ ਬਸ ਮੇਰਾ ਐਂ ਸੀਗਾ ਉਹ ਤੋਂ ਹੁਣ ਉਸ ਤੋਂ ਬਾਅਦ ਕੀ ਹੋਇਆ ਵੀ ਬੱਚੇ ਦੋਨੇ ਵੱਡੇ ਹੋ ਗਏ।
ਹਾਂਜੀ ਹਾਂਜੀ।
ਮੈਂ ਭਾਈ ਨੂੰ ਕਿਹਾ ਜੀ ਆਪਾਂ ਇੱਥੇ ਇਹਨਾਂ ਨੂੰ ਪੜ੍ਹਾਈ ਇੱਥੇ ਕਰਾਉਣੇ ਆ, ਸਾਨੂੰ ਦੂਰ ਪੈਂਦਾ ਸੀ ਜੰਕਸ਼ਨ ਕੋਈ ਵੀ ਹੈ।
ਹਾਂਜੀ ਹਾਂਜੀ।
ਫਿਰ ਮੈਂ ਡੱਬਵਾਲੀ ਚਲਾ ਗਿਆ ਜੀ ਦੋਨਾਂ ਬੱਚਿਆਂ ਨੂੰ ਲੈ ਕੇ, ਉੱਥੇ ਇਹਨਾਂ ਦੀ ਪੜ੍ਹਾਈ ਕਰਾਈ ਤੇ ਛੋਟਾ ਭਾਈ ਇੱਥੇ ਤੇ ਬਾਪੂ ਜੀ ਹੋਰੀ ਇੱਥੇ।
ਹਾਂਜੀ ਹਾਂਜੀ। ਠੀਕ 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 ਹੈ।
ਠੀਕ ਹੈ ਜੀ।
ਤੇ ਇਹ ਇੱਕ ਗੱਲ ਹੋਰ ਪੁੱਛਾਂਗੇ, ਮੈਂ ਹੁਣ ਆਪਾਂ ਗੱਲਬਾਤ ਤਾਂ ਕਾਫੀ ਕਰ ਲਈ, ਤੁਹਾਡਾ ਮੈਂ ਨਾਂ ਹੀ ਨਹੀਂ ਪੁੱਛਿਆ, ਲੈ ਦੱਸੋ।
ਨਾਮ ਮੇਰਾ ਗੁਰਮੀਤ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਗੁਰਮੀਤ ਸਿੰਘ ਜੀ, ਤੇ ਤੁਹਾਡੇ ਨਾਲ ਪਿਤਾ ਜੀ ਬੈਠੇ ਨੇ ਤੇ ਦਾਦਾ ਜੀ ਦੀ ਉਮਰ 97 ਸਾਲ ਹੈ ਇਸ ਟਾਈਮ ਤੁਸੀਂ ਦੱਸ,
ਜੀ। 97 ਸਾਲ, 97 98 ਸਾਲ ਦੇ ਆ ਜੀ।
ਤੇ ਇਹਨਾਂ ਦਾ 1928 ਦਾ ਜਨਮ ਦੱਸਦੇ ਹੋ।
28 ਦਾ, ਹਾਂਜੀ।
ਤੇ ਜਦੋਂ ਭਗਤ ਸਿੰਘ ਨੂੰ ਫਾਂਸੀ ਹੁੰਦੀ ਆ, ਉਦੋਂ ਵਿਹੜੇ 'ਚ 3 ਸਾਲ ਦੇ ਖੇਡਦੇ ਸੀਗੇ, ਹਨਾ ਜੀ?
ਜੀ ਬਿਲਕੁਲ, ਹਾਂ ਬਿਲਕੁਲ ਸਹੀ।
ਤੇ ਹਾਂਜੀ,
ਵਿਹੜਾ ਵੀ ਆਹੀ ਸੀ ਬਾਈ ਜੀ, ਵਿਹੜਾ ਵੀ ਆਹੀ ਸੀ।
ਵਿਹੜਾ ਵੀ ਆਹੀ ਸੀ ਸਾਡਾ ਪੁਰਾਣਾ, ਜੱਦੀ ਘਰ ਇਹ ਆ ਪੁਰਾਣਾ ਜੀ।
ਵਿਹੜਾ ਵੀ ਇਹੀ ਸੀ। ਅੱਛਾ ਜੀ।
ਸਾਡੇ ਤਾਏ ਜੀ ਉਰੇ ਦੋ ਉਧਰ ਦੂਜੇ ਪਾਸੇ ਲੈ ਲਿਆ ਮਕਾਨ ਉਹਨਾਂ ਨੇ।
ਮੇਰਾ ਮੁੱਖ ਇੱਥੇ ਆਉਣ ਦਾ ਕਾਰਨ ਇਹ ਸੀ, ਮੈਨੂੰ ਬਾਈ ਜੀ ਨੇ ਦੱਸਿਆ ਸੀ, ਅਵਨਿੰਦਰ ਨੇ, ਵੀ ਮੇਰੇ ਦਾਦਾ ਜੀ ਨੇ ਇੱਕ ਚੀਤਾ ਰੱਖਿਆ ਹੁੰਦਾ ਸੀ। ਮੈਂ ਕਿਹਾ ਹੈਂ?
ਜੀ।
ਮੈਂ ਕਿਹਾ ਯਾਰ ਅਰਬ ਉਰਬ 'ਚ ਚੀਤੇ ਰੱਖਦੇ ਆ, ਇਹ ਕਿਵੇਂ ਹੋ ਗਿਆ?
ਜੀ।
ਕਹਿੰਦੇ ਫਿਰ ਚੀਤੇ ਦੀ ਇੱਕ ਸਟੋਰੀ ਆ, ਤੇ ਉਹ ਮੈਂ ਡਿਸਕਸ ਕਰਨੀ ਚਾਹੂੰਗਾ ਵਰਿੰਦਰ ਜੀ।
ਜੀ ਬਾਈ।
ਤੇ ਆਪਾਂ ਦਾਦਾ ਜੀ ਨੂੰ ਪੁੱਛਦੇ ਹਾਂ।
ਜੀ ਹਾਂਜੀ।
ਬਾਪੂ ਜੀ,
ਸੋ ਦੇਖੀ ਮਾੜਾ ਜਿਹਾ।
ਚੀਤੇ ਦੀ
ਬਾਪੂ ਜੀ, ਪਹਿਲੀ ਵਾਰੀ ਚੀਤਾ ਜਦ ਤੁਸੀਂ ਫੌਜ 'ਚ ਸੀਗੇ, ਬਾਪੂ ਜੀ ਨੂੰ ਥੋੜ੍ਹਾ ਜਿਹਾ ਉੱਚਾ ਸੁਣਨਾ ਕਰਕੇ ਮੈਨੂੰ ਉੱਚਾ ਬੋਲਣਾ ਪਊਗਾ, ਤੇ ਪਹਿਲੀ ਵਾਰੀ ਚੀਤਾ ਜਿਹੜਾ ਸੀ, ਚੀਤੇ ਦਾ ਬੱਚਾ ਤੁਹਾਡੇ ਹੱਥ ਕਿਵੇਂ ਹੱਥ ਆਇਆ, ਕੀ ਗੱਲ ਬਣੀ ਇਹ?
ਹਾਂ ਜੀ ਜੀ ਹਾਂ।
ਉਹ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੇ ਦੱਸਿਆ ਵੀ ਇੱਥੇ ਸ਼ੀਂਹ ਸੂਈ ਵੀ ਹੈ।
ਅੱਛਾ, ਚੀਤਣੀ ਸੂਈ ਹੋਈ ਸੀ।
ਹਾਂ।
ਉੱਥੋਂ ਦੇ ਰਹਿਣ ਵਾਲਿਆਂ ਨੇ ਦੱਸਿਆ।
ਅੱਛਾ, ਕਿਹੜਾ ਏਰੀਆ ਸੀ ਜੀ ਉਹ?
ਉੱਥੋਂ ਹੈ
ਕਿਹੜਾ ਏਰੀਆ, ਇਲਾਕਾ ਕਿਹੜਾ ਸੀਗਾ?
ਕਸ਼ਮੀਰ।
ਕਸ਼ਮੀਰ, ਠੀਕ ਹੈ ਜੀ।
ਹਾਂ ਹਾਂ, ਉੱਥੋਂ ਫੌਜ ਸੀ।
ਤੁਸੀਂ ਫੌਜ 'ਚ ਸੀਗੇ ਤੇ ਫਿਰ ਉਹ ਕਹਿੰਦੇ ਵੀ ਇੱਕ ਚੀਤਣੀ ਸੂਈ ਹੋਈ ਹੈ ਇੱਥੇ।
ਸਿੰਘਣੀ ਸੂਈ ਵੀ ਹੈ, ਸ਼ੇਰਨੀ ਉੱਥੇ ਇੱਕ ਦੱਸਿਆ।
ਨਾ ਚੀਤਾ ਸੀ ਕਿ ਸ਼ੇਰ?
ਚੀਤਾ।
ਹਾਂ,
ਚੀਤਾ ਸੀ ਕਿ ਸ਼ੇਰ? ਚੀਤਾ ਸੀ ਕਿ ਸ਼ੇਰ?
ਨਾ ਸ਼ੇਰ ਸੀ, ਸ਼ੇਰ, ਸ਼ੇਰ ਸੀ, ਸ਼ੇਰ।
ਸ਼ੇਰ ਸੀ, ਅੱਛਾ, ਠੀਕ ਹੈ ਜੀ।
ਸ਼ੇਰਨੀ ਸੂਈ ਵੀ ਸੀ ਉੱਥੇ।
ਹਾਂ
ਸ਼ੇਰਨੀ ਸੂਈ ਵੀ ਸੀ ਉੱਥੇ।
ਹਾਂ, ਸ਼ੇਰ ਸੂਈ ਵੀ ਸੀ।
ਠੀਕ।
ਉੱਥੋਂ ਦੇ ਰਹਿਣ ਵਾਲਿਆਂ ਨੇ ਦੱਸਿਆ ਵੀ ਇੱਥੇ ਸ਼ੇਰ ਸੂਈ ਵੀ ਹੈ, ਜੇ ਤੁਸੀਂ ਬੱਚਾ ਫੜਨਾ ਤਾਂ ਇੱਥੇ ਕਿ ਹਾਂ ਫੜਨਾ।
ਅੱਛਾ। ਅੱਛਾ।
ਅਸੀਂ ਨੌਜਵਾਨ ਸੀ ਉਦੋਂ ਅਸੀਂ,
ਹਾਂਜੀ।
ਹਾਂ।
ਤੇ ਸ਼ੀਂਹਣੀ ਬਾਹਰ ਗਈ ਸੀ ਸ਼ਿਕਾਰ ਵਾਸਤੇ ਕਿਤੇ।
ਅੱਛਾ,
ਉਦੋਂ ਅਸੀਂ ਫਿਰ ਉਹਨੂੰ ਫੜ ਲਿਆ।
ਇਕੱਲਾ ਹੀ ਸੀਗਾ ਜੀ ਉਹ?
ਇਕੱਲੇ ਸੀ ਉਹ, ਇੱਕੋ ਹੀ ਸੀ, ਇੱਕੋ ਹੀ ਸੀ।
ਇੱਕੋ ਹੀ ਸੀ ਜਵਾਕ ਉਹਦਾ? ਅੱਛਾ, ਫਿਰ ਪਿੱਛੋਂ ਆ ਕੇ ਬੜੀ ਦਹਾੜੀ ਹੋਣੀ ਆ, ਉਹ ਲੱਭਣ ਆਈ ਹੋਣੀ ਆ।
ਤੇ ਸ਼ੀਂਹਣੀ ਦਾ ਬੱਚਾ ਇੱਕੋ ਹੀ ਹੁੰਦਾ ਹੈ।
ਠੀਕ ਹੈ ਜੀ।
ਹਾਂ
ਨਹੀਂ, ਫਿਰ ਬਾਅਦ ਚ ਆ ਕੇ ਉਹਨੇ ਪਾਲਿਆ ਪੂਲਿਆ ਨਹੀਂ ਬੱਚਾ ਆ ਕੇ ਘਰੇ?
ਹਾਂ,
ਉਹਨੇ ਆ ਕੇ ਆਪਦੇ ਉੱਥੇ ਗੁਫਾ ਦੇ ਵਿੱਚ ਬੱਚਾ ਨਹੀਂ ਪਾਲਿਆ, ਦਹਾੜੀ ਨਹੀਂ ਉੱਥੇ?
ਉਹ ਪਾਉਂਦੀ ਸੀ ਰੌਲਾ।
ਰੌਲਾ ਪਾਉਂਦੀ ਸੀ।
ਹਾਂ,
ਹਾਂ।
ਅੱਛਾ।
ਕਿੰਨਾ ਟਾਈਮ ਰੱਖਿਆ?
ਗੂੰਜਦਾ ਸੀ ਪਹਾੜ।
ਹਾਂ, ਪਹਾੜ ਗੂੰਜਦੇ ਸੀ।
ਅੱਛਾ, ਪਹਾੜ ਤਾਂ ਗੁੰਜੂ ਨਹੀਂ, ਪਹਾੜ ਤਾਂ ਗੁੰਜੂਗਾ ਜੀ।
ਕਿੰਨਾ ਚਿਰ ਰੱਖਿਆ ਤੁਸੀਂ ਬੱਚਾ ਉਹ?
2.5-3 ਸਾਲ।
2.5-3 ਸਾਲ।
ਹਾਂ
ਇਹ ਸ਼ੇਰ ਤਾਂ ਜੀ ਜਵਾਨ ਸਾਲ ਡੇਢ ਸਾਲ 'ਚ ਹੀ ਬਹੁਤ ਵੱਡਾ ਹੋਣ ਲੱਗ ਜਾਂਦਾ ਹੈ, ਖਤਰਨਾਕ ਹੋਣ ਲੱਗ ਜਾਂਦਾ, ਫਿਰ ਕਾਇਮ ਹੋ ਗਿਆ ਹੋਣਾ ਪੂਰਾ ਉਹ।
ਹਾਂ,
ਫਿਰ ਛੱਡਿਆ ਕਿਵੇਂ ਉਹ?
ਉਹਦੀ ਮੌਤ ਹੋ ਗਈ।
ਅੱਛਾ।
ਨਹੀਂ, ਤੁਸੀਂ ਰੋਜ਼ ਉਹਨੂੰ ਮੀਟ ਪਾਉਂਦੇ ਸੀ, ਫੌਜ ਵਾਲੇ ਅਫਸਰ ਮੰਨ ਜਾਂਦੇ ਸੀ ਵੀ ਇਹਨੂੰ ਮੀਟ ਪਾਓ, ਪਿੰਜਰੇ 'ਚ ਰੱਖਦੇ ਸੀ ਕਿ ਉਹ ਦੂਜੇ ਲੋਟ ਹੀ ਫਿਰੀ ਜਾਂਦਾ ਸੀ?
ਹਾਂ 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 ਹਾਂ, ਨਹੀਂ, ਚਿਤਰਾ ਸੀ, ਚਿਤਰਾ। ਹਾਂ, ਚਿਤਰਾ ਨਹੀਂ, ਸ਼ੇਰ,
ਠੀਕ ਆ। ਹਾਂਜੀ।
ਨਹੀਂ, ਪਿੰਜਰੇ 'ਚ ਰੱਖਿਆ ਸੀ, ਕਾਹਦੇ 'ਚ?
ਸ਼ੇਰ ਸੀ। ਹੈ ਪਿੰਜਰੇ 'ਚ, ਤੇ ਇੱਕੋ ਹੀ ਬੰਦਾ ਉਹਨੂੰ ਸਾਈਕਲ ਜਾਂਦਾ ਸੀ।
ਪਿੰਜਰੇ 'ਚ ਰੱਖਿਆ ਸੀ।
ਤੇ ਤੁਹਾਡੀ ਡਿਊਟੀ ਕੀ, ਮੇਨ ਤੁਹਾਡੇ ਨਾਲ ਪਿਆਰ ਸੀ ਉਹਦਾ ਕਿ ਸਾਰੇ ਫੌਜੀਆਂ ਨਾਲ ਹੀ ਸੀਗਾ?
ਨਹੀਂ, ਜ਼ਿਆਦਾ ਸਾਡੇ ਨਹੀਂ ਸੀ।
ਅੱਛਾ ਜੀ, ਤੁਸੀਂ ਰੋਜ਼ ਉਹਦੇ ਨਾਲ ਖੇਡਦੇ ਸੀ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਕੁੱਤੇ ਨਾਲ ਵੀ ਖੇਡ ਲੈਂਦੇ ਆ ਆਪਾਂ, ਚੱਲ ਹੁਣ ਸੀ ਛੋਟਾ, ਤੁਹਾਨੂੰ ਵੀ ਡਰ ਨਹੀਂ ਲੱਗਦਾ ਹੋਣਾ, ਤੁਸੀਂ ਉਹਦੇ ਨਾਲ ਖੇਡਣ ਖੁੱਡਣ ਲੱਗ ਗਏ, ਤੁਹਾਡਾ ਵੀ ਡਰ ਚੱਕਿਆ ਗਿਆ ਹੋਣਾ।
ਤੇ ਉਹਨੂੰ ਤੁਸੀਂ ਲੈ ਕੇ ਫਿਰੀ ਜਾਂਦੇ ਸੀ, ਸੈਰ ਸੂਰ ਕਰਦੇ ਸੀ, ਹੈਂ ਜੀ?
ਹਾਂ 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 ਹਾਂ।
ਤੋਰਾ ਫੇਰਾ ਕਰਾਉਂਦੇ ਸੀ ਉਹਨੂੰ? ਠੀਕ।
ਹਮਲਾ ਨਹੀਂ ਕੀਤਾ ਜੀ।
ਉਹਦਾ ਫਿਰ ਸਾਡਾ ਇੱਕ ਸਵੀਪਰ ਸੀ
ਹਾਂ
ਅੱਛਾ ਜੀ।
ਸਫਾਈ ਕਰਨ ਵਾਲਾ, ਉਹ ਵੀ ਤੋਰਾ ਫੇਰਾ ਕਰਾਉਂਦਾ ਸੀ।
ਹਾਂਜੀ। ਅੱਛਾ ਜੀ, ਜੇ ਪੂਰਾ ਜੀ ਲੱਗਿਆ ਹੋਇਆ ਸੀ ਉਹਦੇ ਨਾਲ।
ਹਾਂ,
ਤੇ ਫੇਰ ਕਹਿੰਦੇ ਵੱਡਾ ਹੋ ਕੇ ਥੋੜਾ ਖੁੰਖਾਰ ਹੋ ਗਿਆ ਸੀ, ਬਾਈ ਦੱਸਦੇ ਸੀ, ਕਿਉਂ ਬਾਈ ਜੀ, ਹਨਾ?
ਹਾਂਜੀ।
ਹਾਂਜੀ।
ਵੱਡਾ ਹੋ ਕੇ ਮਾਰਦਾ ਸੀ, ਪੰਜੇ ਪੁੰਜੇ ਮਾਰਦਾ ਸੀ ਕਿਸੇ ਨੂੰ?
ਉਹ ਕੁੱਕੜ ਨੂੰ ਮਾੜੇ ਮੋਟੇ ਹੋਰ ਚੀਜ਼ਾਂ ਨੂੰ ਪੈਂਦਾ ਸੀ ਪਾਪਾ ਕੇ, ਪਰ ਉਹ ਜਿਹੜਾ ਲਾਲ ਸੀਗਾ ਉਹਨੂੰ ਉਹਦਾ ਬਾਡੀਗਾਰਡ ਉਹ ਜਾਣ ਨਹੀਂ ਦਿੰਦਾ ਸੀ।
ਹਾਂ, ਠੀਕ। ਫਿਰ ਛੱਡਿਆ ਕਿਵੇਂ ਤੁਸੀਂ ਉਹ?
ਉਹਦੀ ਮੌਤ ਹੋ ਗਈ।
ਅੱਛਾ।
ਅੱਛਾ, ਕੱਲਾ ਫਿਰ ਉਹ ਉਹੀ ਬਿਮਾਰ ਹੋ ਕੇ ਮਰ ਗਿਆ, ਬਿਮਾਰ ਹੋ ਗਿਆ ਸੀ।
ਹਾਂ, ਉਹਦਾ ਰਹਿਣ ਸਹਿਣ ਸਾਡੇ ਜਚਿਆ ਨਹੀਂ।
ਉਹ ਤਾਂ ਫਿਰ ਹੈ ਹੀ ਹੈ ਜੀ, ਉਹ ਤਾਂ ਹੁਣ ਜੰਗਲ ਦਾ ਰਾਜਾ ਕਿੱਥੇ ਵਿਚਾਰਾ
ਹਾਂ,
ਹਾਂ ਹਾਂ ਹਾਂ।
ਤੁਹਾਡੀ ਛਾਉਣੀ 'ਚ ਕੈਦ ਹੋ ਗਿਆ, ਹਨਾ?
ਉਹ ਸੀਗਾ ਸ਼ੇਰ, ਜਾਣੀ ਜੰਗਲ ਚ ਰਹਿਣ ਵਾਲਾ ਤੇ ਪਿੰਜਰੇ ਦੀ ਗੱਲ ਸੁਣਦਾ ਉਹ।
ਹਾਂ,
ਪਿੰਜਰੇ 'ਚ ਕਿਵੇਂ ਲੋਟ ਆਵੇ ਕਹਿੰਦੇ।
ਸਹੀ ਗੱਲ ਹੈ ਜੀ।
ਹਾਂਜੀ ਹਾਂ।
ਤੁਹਾਡੇ ਨਾਲ ਇੱਕ ਉਹਦੀ ਫੋਟੋ ਆ, ਅਸੀਂ ਫੋਟੋ ਦੇਖੀ ਆ।
ਹੈਂ?
ਸੋ ਤੁਹਾਡੇ ਨਾਲ ਫੋਟੋ ਆ ਉਹਦੀ।
ਹਾਂ
ਅਸੀਂ ਦੇਖੀ ਆ ਫੋਟੋ, ਆਹ ਦਿਖਾਓ। ਇਹ ਫੋਟੋ ਥੋੜੀ ਜਿਹੀ ਫਿੱਕੀ ਹੋ ਗਈ ਤੇ ਇਹ ਅਸੀਂ ਆ ਫੋਟੋ, ਹਨਾ, ਚਲੋ ਇਹ ਅਸੀਂ ਇਹਦੀ ਪਹਿਲਾਂ ਬਾਈ ਜੀ ਨੇ ਇੱਕ ਚੰਗੀ ਸਕੈਨ ਫੋਟੋ ਖਿੱਚੀ ਹੋਈ ਆ, ਆਪਾਂ ਦਿਖਾਵਾਂਗੇ,
ਹਾਂ ਹਾਂ ਹਾਂ,
ਜੀ ਬਾਈ ਜੀ।
ਹਨਾ। ਤੁਹਾਡੀ ਬੜੀ ਯਾਦ ਆਈ ਇਹਦੇ ਨਾਲ ਇਹ।
ਬਾਦਾ ਬਾਦਾ।
ਤੇ ਤੁਹਾਡੀਆਂ ਹੋਰ ਵੀ ਫੋਟੋਆਂ ਹੋਣੀਆਂ ਇਹਦੇ ਨਾਲ ਜਿਹੜੀਆਂ ਤੁਹਾਡੀ ਗਵਾਚ।
ਕਸ਼ਮੀਰ ਸੀ, ਕਸ਼ਮੀਰ ਚ।
ਕਸ਼ਮੀਰ 'ਚ, ਠੀਕ ਹੈ ਜੀ। ਤੇ ਬੜਾ ਨਜ਼ਾਰਾ ਆਉਂਦਾ ਹੋਣਾ ਜੀ ਜਦੋਂ ਸ਼ੇਰ ਤੁਹਾਡੇ ਨਾਲ ਲਾਡ ਜਿਹਾ ਕਰਦਾ ਹੋਣਾ, ਕਦੇ ਤੁਸੀਂ ਲੈ ਕੇ ਤੁਰ ਜਾਂਦੇ ਹੋਵੋਗੇ, ਹੈਂ?
ਕੋਈ ਨਾਮ?
ਹਾਂ,
ਤੇ ਜਦੋਂ ਇਹਦੀ ਮੌਤ ਹੋਈ ਜੀ, ਫਿਰ ਤੁਸੀਂ ਬਹੁਤ ਉਦਾਸ ਹੋ ਗਏ ਹੋਵੋਗੇ ਸਾਰੇ ਦੋਸਤ।
ਨਾ ਹੁਣ ਬੱਚਾ ਪਾਲਿਆ ਸੀਗਾ, ਇਹਦਾ ਮੋਹ ਸੀਗਾ।
ਹਾਂਜੀ ਹਾਂ, ਠੀਕ ਹੈ ਜੀ। ਚਲੋ 2-2.5 ਸਾਲ ਸ਼ੇਰ ਦੀ ਸੰਗਤ
ਕੋਈ ਨਾਮ?
ਹਾਂ ਹਾਂ ਹਾਂ।
ਮਾਣ ਲਈ ਤੁਸੀਂ। ਤੇ ਫਿਰ ਜਿੱਦਣ ਇਹਦਾ ਡੈਥ ਹੋ ਗਈ ਤੇ ਸ਼ੇਰ ਮਰ ਗਿਆ, ਫਿਰ ਇਹਦਾ ਕੀ ਕਿਰਿਆਕਰਮ ਕੀਤਾ?
ਕੋਈ
ਇਹਨੂੰ ਦੱਬਣ ਗਏ, ਟੋਆ ਟੋਆ ਪਾਇਆ ਹੋਣਾ, ਕੋਈ ਹਿਸਾਬ ਕਿਤਾਬ ਲਾਇਆ ਹੋਣਾ, ਜਾਂ ਫੌਜ ਵਾਲੇ ਕਿਤੇ ਦੇ ਆਏ ਇਹਨੂੰ, ਜਾਂ ਇਹਦੇ ਨਹੁੰ ਨੂੰ ਮੱਦੇ ਉਹ ਬਣਾ ਲੈਂਦੇ ਨਾ ਨੈਕਲੈਸ, ਕੀ ਕੀਤਾ ਫਿਰ ਇਹਦਾ?
ਜਦੋਂ ਇਹ ਮਰ ਗਿਆ
ਮਰਨ ਤੋਂ ਬਾਅਦ
ਹਾਂ,
ਉਦੋਂ ਬਾਅਦ ਕੀ ਕਰਿਆ? ਦੱਬਿਆ ਕਿ ਤੁਸੀਂ ਕੁਛ ਇਹਦੇ ਕੋਈ ਨਹੁੰ ਨੂੰ ਲਾਏ, ਜਾਂ ਕੋਈ ਕਈ ਵਾਰੀ ਹੁੰਦਾ ਵੀ ਆਪਾਂ ਸ਼ੌਕ ਵਜੋਂ ਪਾ ਲਾਂਗੇ, ਜਾਂ ਦੱਬਿਆ ਸੀ?
ਨਹੀਂ, ਦੱਬਿਆ ਸੀ, ਦੱਬ
ਅੱਛਾ, ਦੱਬਤਾ।
ਕੋਈ ਨਾਮ ਰੱਖਿਆ ਸੀ?
ਇਹਦਾ ਨਾਂ ਰੱਖਿਆ ਹੋਇਆ ਸੀ ਸੱਚ?
ਨਾ ਤਾਂ ਨਹੀਂ।
ਨਹੀਂ,
ਹਾਂ, ਕੋਈ ਸ਼ੇਰਾ ਸ਼ੂਰਾ ਕੁਝ ਨਹੀਂ ਰੱਖਿਆ? ਇਹ ਰੱਖਿਆ ਤਾਂ ਹੋਣਾ, ਉਹ ਭੁੱਲ ਗਏ ਹੋਵੋਗੇ।
ਕਈ ਵਾਰੀ ਕਈ ਚੀਜ਼ਾਂ ਬਹੁਤ ਦੱਸਿਆ ਜੀ। ਕਈ ਵਾਰੀ ਦੱਸਦੇ ਹੁੰਦੇ ਸੀ ਵੀ ਅਸੀਂ ਜਦੋਂ ਇਹਨਾਂ ਨੂੰ ਪਾਉਣਾ ਨਾ, ਮੀਟ ਮੂਟ ਪਾਉਣਾ, ਇਹ ਫਿਰ ਨਾਲ ਦੇ ਫੌਜੀਆਂ ਨੂੰ ਝਪਟ ਮਾਰਨ ਲੱਗ ਗਿਆ ਸੀ।
ਹਾਂ, ਹਾਂਜੀ। ਹਾਂ, ਅੱਛਾ।
ਕੋਈ ਇੱਕ ਦੋ ਚਾਰ ਹੀ ਸੀ ਬੰਦੇ ਜਿਨ੍ਹਾਂ ਨਾਲ ਮੋਹ ਸੀਗਾ, ਤੇ ਹੁਣ ਤਾਂ ਉਮਰ ਜ਼ਿਆਦਾ ਹੋ ਗਈ, ਭੁੱਲ ਗਏ।
ਹਾਂਜੀ ਹਾਂਜੀ।
ਇਹ ਆਪਾਂ ਕੋਲ ਸਕੈਨ ਪਏ ਆ ਬਾਈ ਜੀ।
ਹਾਂ, ਆਹ ਤੁਸੀਂ ਸਕੈਨ ਕਰ ਲਈਆਂ ਸੀ, ਪਰ ਪੁਰਾਣੀਆਂ ਤਸਵੀਰਾਂ ਨੇ ਤੁਹਾਡੀਆਂ ਫੌਜ ਦੀਆਂ।
ਇਹ
ਆਹ ਦੇਖੋ ਇੱਥੇ ਕਰਕੇ ਹੈ,
ਇੱਥੇ ਸਾਫ ਦੇਖਦੇ ਜੀ।
ਤੇ ਆ
ਹਾਂ, ਇਹ 63 ਦੀ ਫੋਟੋ ਹੈ ਜੀ।
ਇੱਥੋਂ ਆ ਦੂਜੇ ਤੇ ਕੈਮਰੇ ਦੇ ਬਿਲਕੁਲ ਕੋਲੇ ਲਈ ਜਾ ਕੇ ਮਾੜਾ ਜਿਹਾ ਨਾਲ ਜਾ ਕੇ ਦਿਖਾਇਓ ਯਾਰ।
ਹਾਂਜੀ ਬਾਈ ਜੀ। ਬਈ ਜ਼ੂਮ ਕਰੀ।
ਇਹ ਸੰਨ 63 ਦੀ ਫੋਟੋ ਹੈ ਜੀ, 63 ਦੀ ਫੋਟੋ ਹੈ ਜੀ।
63 ਦੀ ਫੋਟੋ ਆ, ਠੀਕ ਹੈ।
ਹਾਂ,
ਵੀ ਮੁੱਖ ਗੱਲ ਤਾਂ ਇਉਂ ਸੀ ਜੀ ਵੀ ਦੇਖੋ, ਫੌਜ 'ਚ ਤਾਂ ਪੰਜਾਬ ਦੇ ਹਰ ਤੀਜੇ ਘਰੋਂ ਕੋਈ ਨਾ ਕੋਈ ਜਾਂਦਾ ਹਨਾ, ਤੇ ਚਲੋ ਯਾਦਾਂ ਤਾਂ ਹੁੰਦੀਆਂ ਹੀ ਨੇ ਫੌਜੀਆਂ ਦੀਆਂ ਕਈ ਕਈ ਤਰ੍ਹਾਂ ਦੀਆਂ।
ਜਾਂਦਾ ਸੀ, ਜਾਂਦਾ ਸੀ, ਬਿਲਕੁਲ।
ਪਰ ਆਹ ਸ਼ੇਰ ਵਾਲੀ ਸਟੋਰੀ ਜਦੋਂ ਪਤਾ ਲੱਗੀ ਨਾ, ਮੈਂ ਕਿਹਾ ਵੀ ਜ਼ਰੂਰ ਇਹਦੇ ਬਾਰੇ ਗੱਲ ਕਰੀਏ।
ਹੂੰ ਹੂੰ।
ਤੇ ਕੁੱਤੇ ਬਿੱਲੇ ਤਾਂ ਬਹੁਤ ਲੋਕ ਪਾਲੀ ਜਾਂਦੇ ਨੇ ਹਨਾ ਜੀ।
ਪਾਲੀ ਜਾਂਦੇ ਜੀ, ਬਿਲਕੁਲ ਜੀ, ਬਿਲਕੁਲ।
ਵੀ ਚਲੋ ਸ਼ੇਰ ਨਾਲ ਚਾਹੇ ਤੁਸੀਂ ਮਹੀਨਾ ਹੀ ਕੱਟਿਆ ਹੋਵੇ, ਚਾਹੇ ਇੱਕ ਦਿਹਾੜੀ ਹੀ ਕੱਟੀ ਹੋਵੇ, ਬੜੀ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਵੱਡੀ ਗੱਲ ਬਿਲਕੁਲ ਜੀ, ਹਾਂ, ਢਾਈ ਜਵਾਨ ਹੋ ਗਿਆ ਸੀ ਦੱਸਦੇ, ਬਹੁਤ ਜਵਾਨ ਚੰਗਾ ਸੀ।
2.5 ਸਾਲ ਕੱਟੇ ਨੇ ਫਿਰ ਵੀ ਸ਼ੇਰ ਨਾਲ।
ਕਿਉਂ ਇਹ ਬੱਕਰਾ ਬੁੱਕਰਾ ਆਪਦੇ ਹਿੱਸੇ ਦਾ ਜਿਹੜਾ ਖਾਣ ਵਾਲਾ, ਉਹ ਫੌਜ 'ਚੋਂ ਜਿਹੜਾ ਮਿਲਦਾ ਸੀ ਉਨਾ ਹੀ ਮਿਲਦਾ ਸੀ ਕੋਟੇ 'ਚੋਂ, ਉਹ ਵੀ ਦਿੰਦੇ ਸੀ ਉਹਨਾਂ ਨੂੰ ਪਾਉਣ ਨੂੰ, ਹਿੱਸਾ ਆਪਦਾ ਦਿੰਦੇ ਸੀ ਉਹਨਾਂ ਨੂੰ ਉਹ।
ਹਾਂ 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 ਹਾਂ। ਉਹ ਵਿੱਚੋਂ ਹਿੱਸਾ ਆਪਦਾ ਉਹਨੂੰ ਦੇਈ ਜਾਂਦੇ ਸੀਗੇ, ਦੇਖ ਲਓ ਜੀ।
ਹਾਂ, ਇਹ ਜੀ ਮੰਨ ਲਓ
ਆ ਕੀ
ਇਹ ਕੈਮਰਾ ਲਾਇਆ ਹੋਇਆ ਜੀ, ਆਪਾਂ ਇਹ ਗੱਲਾਂ ਕਰਦੇ ਹਾਂ, ਰਿਕਾਰਡ ਹੁੰਦੀਆਂ ਇਹ 'ਚ।
ਅੱਛਾ,
ਬਾਅਦ ਚ ਟੈਲੀਵਿਜ਼ਨ ਤੇ ਵੀ ਤੁਸੀਂ ਦੇਖ ਸਕਦੇ ਹੋ, ਜਾਂ ਤੁਹਾਡੇ ਕੋਈ ਦੋਸਤ ਮਿੱਤਰ ਹੋਣਗੇ ਜਿਹੜੇ ਉਹ ਵੀ ਦੇਖ ਸਕਣਗੇ। ਸੌਖਾ ਹੋ ਜਾਂਦਾ ਜੀ ਦੇਖਣਾ ਇਹਦੇ ਨਾਲ। ਅੱਜ ਕੱਲ੍ਹ ਚੱਲਿਆ ਨੀ ਡਰਾਮਾ YouTube ਜੀ ਦਾ।
ਕੈਮਰਾ ਹੈ।
ਹਾਂ, ਉਹ ਹਾਂ ਕੈਮਰਾ ਲਾਇਆ ਹੋਇਆ ਜੀ ਸਟੈਂਡ ਤੇ।
ਕੈਮਰਾ ਹੈ।
ਹਾਂ, ਪਰ ਰਿਕਾਰਡਿੰਗ ਹੋ ਰਹੀ ਹੈ ਨਾ ਆਪਣੀ ਹੁਣ ਤਾਂ। ਅੱਛਾ ਅਵਨਿੰਦਰ, ਇੱਕ ਗੱਲ ਤੂੰ ਦੱਸੀ ਸੀ ਚੀਨ ਬਾਰੇ ਵੀ ਤੁਹਾਡੀ ਜਿਹੜੀ ਦਾਦੀ ਜੀ ਆ, ਉਹਨਾਂ ਦਾ ਚੀਨ ਨਾਲ ਕੀ ਕੀ ਸੰਬੰਧ ਬਣਦਾ ਸੀ
ਜੀ ਬਾਈ ਜੀ। ਜੀ।
ਨਾਨੀ
ਤੁਹਾਡਾ ਨਾਨੀ ਜੀ ਦਾ?
ਉਹ ਦਾਦੀ ਜੀ ਦਾ ਨਹੀਂ ਸੀਗਾ ਜੀ, ਉਹ ਮੰਮਾ ਦੀ ਨਾਨੀ ਦਾ ਸੀਗਾ।
ਅੱਛਾ।
ਉਹਨਾਂ ਦਾ ਜਨਮ ਕੀ ਕਹਿੰਦੇ ਹੈਗੇ, ਉਹ ਝਾਂਸੀ ਦੀ ਰਾਣੀ ਨਾਲ ਆਪਾਂ ਰਾਹ 'ਚ ਆਉਂਦੇ ਗੱਲਾਂ ਕਰੀ ਜਾਂਦੇ ਸੀਗੇ ਝਾਂਸੀ ਦੀ ਰਾਣੀ ਬਾਰੇ।
ਹਾਂਜੀ।
ਤੇ ਉਹ ਝਾਂਸੀ ਦੀ ਰਾਣੀ ਦੇ ਨਾਲ ਉਹਨਾਂ ਨੇ ਜੰਗ ਲੜੀ ਸੀਗੀ।
ਅੱਛਾ ਜੀ।
ਹੁਣ ਆਪਣੇ ਕੋਲ ਉਹ ਚੀਜ਼ ਦਾ ਕੋਈ ਵੇਰਵਾ ਹੈ ਨਹੀਂ ਵੀ ਕਿਹੜੀ ਜੰਗ ਤੇ ਨਾਨੀ।
ਤੁਹਾਡੇ ਮੰਮਾ ਦੇ ਨਾਨੀ ਜੀ ਨੇ ਰਾਣੀ ਝਾਂਸੀ ਵਾਲੀ ਜਿਹੜੀ ਜੰਗ ਹੁੰਦੀ ਆ ਅੰਗਰੇਜ਼ਾਂ ਦੇ ਖਿਲਾਫ, ਉਹ ਜਿੱਦਣ ਜੰਗ 'ਚ ਗਈ ਹੈ ਰਾਣੀ ਝਾਂਸੀ, ਉਹਦੇ ਨਾਲ ਉਹ ਫੌਜ 'ਚ ਗਏ ਨੇ, ਹੋਰ ਔਰਤਾਂ ਵੀ ਗਈਆਂ ਨੇ, ਤੇ ਉਹ ਬਹਾਦਰੀ, ਪੂਰਾ ਬਹਾਦਰੀ ਨਾਲ ਲੜੇ ਨਾਲ।
ਹਾਂ, ਝਾਂਸੀ। ਹਾਂਜੀ। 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 ਹਾਂਜੀ, ਹੋਰ ਗਈਆਂ ਨੇ ਤੇ। ਹਾਂਜੀ, ਤੇ ਮੁੱਖ ਜਿਹੜੇ ਬਾਡੀਗਾਰਡ, ਜਿਹੜੇ ਮੇਨ ਲੀਡਿੰਗ ਪਰਸਨ ਹੁੰਦੇ ਹੈਗੇ ਇੱਕ ਆਰਮੀ ਦੇ ਵਿੱਚ, ਉਹਨਾਂ ਦੇ ਵਿੱਚ ਉਹ ਸ਼ਾਮਲ ਸੀਗੇ।
ਹਾਂਜੀ। ਠੀਕ ਆ, ਉਹ ਸਰਵਾਈਵ ਕਰਕੇ ਬਚ ਗਏ ਸੀ।
ਤੇ ਹਾਂਜੀ, ਤੇ ਨਾਨੀ, ਮੇਰੇ ਨਾਨੀ ਦਾ ਜਨਮ ਉਹਨਾਂ ਦਾ ਚੀਨ ਦਾ ਹੈਗਾ।
ਅੱਛਾ ਜੀ।
ਜਿਹੜੀਆਂ ਫੌਜਾਂ ਉੱਧਰੋਂ ਉਦੋਂ ਬਾਅਦ ਚੀਨ ਨੂੰ ਗਈਆਂ ਹੈਗੀਆਂ।
ਹਾਂ, ਸ਼ੰਘਾਈ ਸ਼ੰਘੂਈ ਕਹਿੰਦੇ ਹੁੰਦੇ ਸੀ।
ਹਾਂਜੀ, ਸ਼ੰਘਾਈ ਤੋਂ, ਤੇ ਉਹਨਾਂ ਦਾ ਜਨਮ ਮਤਲਬ ਚੀਨ ਦਾ ਹੈਗਾ, ਮੇਰੇ ਨਾਨੀ ਦਾ।
ਠੀਕ ਹੈ ਜੀ। ਠੀਕ। ਅੱਛਾ ਜੀ। ਫਿਰ ਉਹ ਚੀਨ 'ਚ ਤੁਸੀਂ ਦੱਸਿਆ ਸੀ ਵਿਆਹ ਵੀ ਉੱਥੇ ਉਹ ਕਿਵੇਂ?
ਹਾਂਜੀ, ਉਹ ਮਤਲਬ ਵੀ ਜਨਮ ਉੱਥੋਂ ਦਾ ਸੀਗਾ ਜੀ, ਵਿਆਹ ਤਾਂ ਆਪਣੇ ਵੀ ਸਿੱਖ ਪਰਿਵਾਰ ਦੇ ਵਿੱਚ ਹੀ ਮਤਲਬ
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਆ ਕੇ ਹੋਇਆ ਜੀ।
ਠੀਕ ਠੀਕ ਆ।
ਵਿਆਹ ਇੱਥੇ ਆ ਕੇ ਹੋਇਆ ਸੀਗਾ ਜੀ।
ਦੇਖ ਲਿਓ, ਚੀਨ ਚੂਨ ਕਾਗਜ਼ ਚੜਾ ਕੇ ਕਈ ਵਾਰੀ ਜ਼ਮੀਨ ਜਮੂਨ ਬੋਲਦੀ ਹੁੰਦੀ ਆ, ਕੀ ਪਤਾ ਨਹੀਂ ਲੱਗਦਾ ਹਨਾ।
ਸਹੀ ਗੱਲ ਹੈ ਬਾਈ ਜੀ। ਚੰਗੀ ਰਹਿ
ਸ਼ੰਘਾਈ ਸ਼ੰਘੂਈ ਕੋਲੇ ਕਿਤੇ ਬਾਈ ਜੀ ਕੋਈ ਬਾਗ ਨਿਕਲਿਆ ਹੋਵੇ ਉੱਧਰ ਵੀ।
ਕੋਈ ਬਾਗ ਨਿਕਲਿਆ ਹੋਵੇ ਫਿਰ ਪਾਲਾ।
ਨਹੀਂ, ਉੱਥੇ ਫੌਜੀਆਂ ਬਾਰੇ ਕਈ ਵਾਰੀ ਵੀਡੀਓ ਆਉਂਦੇ ਹੁੰਦੇ ਆ ਵੀ ਚੀਨ 'ਚ ਸ਼ੰਘਾਈ ਸਿੱਖ ਫੌਜੀ ਕਿੱਥੇ ਗਏ।
ਹਾਂਜੀ ਬਾਈ ਜੀ। ਜੀ।
ਰੈਜੀਮੈਂਟਾਂ ਹੁੰਦੀਆਂ ਸੀ, ਆਪਣਾ ਬੜਾ ਰੋਹਬ ਹੁੰਦਾ ਸੀ। ਕਹਿੰਦੇ ਹੁੰਦੇ ਸੀ ਚੀਨ ਦੇ ਚੌਂਕਾਂ 'ਚ ਬੰਦੇ ਇੰਨਾ ਡਰਦੇ ਹੁੰਦੇ ਸੀ, ਥਾਣੇਦਾਰ ਨੂੰ ਮੰਜੀ ਮਿਲਦੀ ਹੁੰਦੀ ਸੀ ਉੱਥੇ।
ਹਾਂਜੀ ਹਾਂਜੀ।
ਵਾਹ ਜੀ।
ਤੇ ਕਹਿੰਦੇ ਕਈ ਵਾਰੀ ਥਾਣੇਦਾਰ ਨਹੀਂ ਸੀ ਹੁੰਦਾ ਤੇ ਇਕੱਲੀ ਮੰਜੀ ਖੜੀ ਹੁੰਦੀ ਸੀ, ਮੰਜੀ ਤੋਂ ਡਰੀ ਜਾਂਦੇ ਹੁੰਦੇ ਸੀ, ਕ੍ਰਾਈਮ ਨਹੀਂ ਸੀ ਕਰਦੇ ਉਹ।
ਹੂੰ।
ਜੀ ਬਾਈ ਜੀ।
ਅੰਗਰੇਜ਼ਾਂ ਨੇ ਆਪਾਂ ਨੂੰ ਬਹੁਤ ਸੋਹਣਾ ਵਰਤਿਆ, ਚਾਹੇ ਮਲਾਇਆ ਹੋਵੇ, ਚੀਨ ਹੋਵੇ, ਸ਼ੰਘਾਈ ਹੋਵੇ, ਹਾਂਗਕਾਂਗ ਹੋਵੇ ਜਾਂ ਕੀਨੀਆ ਹੋਵੇ, ਤੰਜ਼ਾਨੀਆ ਹੋਵੇ।
ਜੀ। ਜੀ।
ਬ੍ਰਿਟਿਸ਼ ਨੇ ਸਿੱਖਾਂ ਤੋਂ ਬਹੁਤ ਵਧੀਆ ਕੰਮ ਲਿਆ। ਉਹਨਾਂ ਨੂੰ ਤਰੀਕਾ ਸੀ ਵੀ ਇਹ ਫੌਜ ਤੋਂ ਕਿਵੇਂ ਕੰਮ ਲਿਆ ਜਾ ਸਕਦਾ। ਸਿੰਗਾਪੁਰ ਹੋਵੇ ਹਨਾ,
ਜੀ ਬਾਈ ਜੀ।
ਸਿੰਗਾਪੁਰ ਦੀਆਂ ਕਬਰਾਂ ਦੇ ਵਿੱਚ ਆਪਾਂ ਨੂੰ ਜਿਵੇਂ ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਵੀ ਉਹ ਕਬਰਾਂ ਦੇ ਆਸੇ-ਪਾਸੇ ਵੀ ਸਿੱਖਾਂ ਦੇ ਬੁੱਤ ਲਾਉਂਦੇ ਹੈਗੇ ਕਬਰਿਸਤਾਨ ਦੇ ਵਿੱਚ, ਵੀ ਉਹ ਇੱਕ ਮਰੇ ਹੋਏ ਬੰਦੇ ਦੀ ਵੀ ਸੇਫਟੀ ਵੀ ਸਿੱਖ ਕਰ ਰਿਹਾ ਹੈਗਾ, ਵੀ ਉਹ ਚੀਜ਼ ਨੂੰ ਰਿਪਰੈਜ਼ੈਂਟ ਕਰਦੇ ਹੈਗੇ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਤੁਸੀਂ ਫਰਾਂਸ 'ਚ ਆਪਣੀ ਹਿਸਟਰੀ ਦੇਖ ਲਓ, ਸੈਕੰਡ ਵਰਲਡ ਹਿਟਲਰ ਦੇ ਖਿਲਾਫ ਦੇਖ ਲਓ, ਲੜਾਈ ਕਿਸੇ ਦੀ ਆ, ਖੜੇ ਆਪਾਂ ਹੁੰਨੇ ਆ।
ਜੀ ਬਾਈ ਜੀ। ਹਾਂਜੀ ਬਾਈ ਜੀ।
ਹੂੰ।
ਦੇਖ ਲਓ, ਇੱਕੋ ਫਿਲਮ ਆ ਦਾ ਇੰਗਲਿਸ਼ ਪੇਸ਼ੈਂਟ, ਉਹ 'ਚ ਦਿਖਾਉਂਦੇ ਨੇ ਵੀ ਪੁਲ ਥੱਲੇ ਬੰਬ ਲੱਗਿਆ ਹੁੰਦਾ, ਫੌਜ ਲੰਘੀ ਜਾਂਦੀ ਹੈ ਬ੍ਰਿਟਿਸ਼, ਇੱਕਦਮ ਕੋਈ ਬੰਦਾ ਦੇਖ ਲੈਂਦਾ ਤੇ ਸਾਰੀ ਫੌਜ ਨੂੰ ਰੋਕ ਕੇ ਇਕੱਲੇ ਸਰਦਾਰ ਕਿਰਪਾਲ ਸਿੰਘ ਨੂੰ ਲਿਆਉਂਦੇ ਆ ਵੀ ਜਾਈਂ ਜਰਾ ਬੰਬ ਦੇਖ ਥੱਲੇ ਜਾ ਕੇ।
ਜੀ। ਜੀ। ਹਾਂਜੀ ਹਾਂਜੀ, ਉਹ ਰੁਕਿਆ ਜਾਂਦਾ। ਹਾਂ, ਦੇਖ ਕੇ ਆਏ।
ਬੰਬ 'ਚ ਦੋ ਤਾਰਾਂ ਹੁੰਦੀਆਂ, ਇੱਕ ਨੀਲੀ ਇੱਕ ਲਾਲ।
ਜੀ ਬਾਈ ਜੀ। ਹਾਂਜੀ।
ਉਹਨੂੰ ਕਹਿੰਦੇ ਵੀ ਇੱਕ ਕੱਟਣੀ ਪੈਣੀ, ਇੱਕ ਨਾਲ ਉਹਨੇ ਫਟਣਾ ਹੁੰਦਾ, ਇੱਕ ਨਾਲ ਉਹਨੇ ਬਚਣਾ ਹੁੰਦਾ।
ਦੂਜੇ ਨਾਲ ਡਿਫਿਊਜ਼। ਹਾਂਜੀ।
ਉਹ ਵਾਹਿਗੁਰੂ ਕਹਿ ਕੇ ਜਦੋਂ ਐ ਪਲਾਸ ਫੜਦਾ ਨਾ ਵੀ ਇੱਕ ਤਾਂ ਹੁਣ ਕੱਟਣੀ ਹੈ, ਦੇਖੀ ਜਾਊ।
ਓ ਵਾਓ।
ਜਦੋਂ ਕੱਟਦਾ ਵਾ, ਸਾਰੇ ਨਾ ਕੰਨਾਂ 'ਚ ਉਂਗਲਾਂ ਦੇ ਲੈਂਦੇ ਨੇ, ਪਰ ਉਹ ਨਹੀਂ ਫਟਦਾ।
ਜੀ ਬਾਈ।
ਆਹਾ।
ਜੀ ਬਾਈ ਜੀ।
ਉਹ ਉਦੋਂ ਸਾਰੀ ਆਰਮੀ ਲੰਘ ਜਾਂਦੀ ਹੈ। ਦੇਖੋ, ਜੇ ਉਦੋਂ ਫਟੇ, ਪਹਿਲਾਂ ਤਾਂ ਕਿਰਪਾਲ ਸਿੰਘ ਉਡੂਗਾ ਨਾ।
ਵਾਹਿਗੁਰੂ ਦਾ ਨਾਮ ਸਭ ਤੋਂ ਪਹਿਲਾਂ ਨਾ।
ਸੋ ਸਿੱਖਾਂ ਨੇ ਇਹੋ ਜਿਹੀ ਇਹੋ ਜਿਹੀਆਂ ਡਿਊਟੀਆਂ ਦਿੱਤੀਆਂ
ਦਿੱਤੀਆਂ।
ਜੀ ਬਾਈ ਜੀ।
ਨਹੀਂ।
ਵਾਕਈ।
ਪੂਰੀ ਦੁਨੀਆ ਦੇ ਇਤਿਹਾਸ ਦੇ ਵਿੱਚ ਤੁਸੀਂ ਉੱਥੇ ਗਏ ਹੋਵੋਗੇ, ਤੁਹਾਡੀ ਮੈਂ ਪੋਸਟ ਦੇਖੀ ਸੀਗੀ, ਤੁਸੀਂ ਆਸਟ੍ਰੇਲੀਆ ਦੀ ਪਾਰਲੀਮੈਂਟ ਦੇ ਵਿੱਚ ਤੁਸੀਂ ਆਨਰ ਕਰ ਰਹੇ ਹੋਵੋਗੇ।
ਹਾਂ, ਮਾੜਾ ਜਿਹਾ ਗਏ ਸੀ, ਹਾਂਜੀ ਹਾਂਜੀ।
ਹਾਂਜੀ, ਤੇ ਤੁਸੀਂ ਉੱਥੇ ਵੀ ਇਹ ਗੱਲ ਰੱਖੀ ਸੀ ਵੀ ਤੁਸੀਂ ਆਪਣੇ ਸਿੱਖਾਂ ਨੂੰ ਜਿਹੜੇ ਆਸਟ੍ਰੇਲੀਆ ਦੇ ਵਿੱਚ ਮਤਲਬ ਇਸ ਤਰੀਕੇ ਨਾਲ ਅੱਗੇ ਵਧਣ ਲਈ, ਗਰੋਥ ਦੇਣ ਲਈ ਸਿੱਖਾਂ ਨੂੰ ਤੁਸੀਂ ਉੱਥੇ ਰਹਿਣ ਬਸੇਰਾ ਕਰਾਇਆ ਹੈਗਾ।
ਹਾਂ, ਮੈਂ ਉਹਨਾਂ ਨੂੰ thank you ਕੀਤਾ ਸੀ ਵੀ ਤੁਸੀਂ ਇੰਨੀਆਂ ਫੈਮਲੀਆਂ ਨੂੰ ਇੱਥੇ ਖੇਤੀਬਾੜੀ ਕਰਨ ਦਾ ਮੌਕਾ ਦਿੱਤਾ, ਹੋਰ
ਹਾਂਜੀ।
ਵਾਹ ਜੀ।
ਰੁਜ਼ਗਾਰ ਦਿੱਤਾ, ਵੀ ਤੁਹਾਡਾ ਬਹੁਤ ਸ਼ੁਕਰੀਆ, ਹਨਾ।
ਜੀ ਜੀ ਬਾਈ ਜੀ।
ਤੇ ਦੂਜੀ ਗੱਲ ਇਹ ਹੋਈ ਸੀ ਵੀ ਇੱਕ ਦਿਨ ਉੱਥੇ ਨਾ ਫੌਜ ਦਾ ਡੇ ਮਨਾਇਆ ਜਾ ਰਿਹਾ ਸੀ, ਪੁਰਾਣੇ ਫੌਜੀ ਇਕੱਠੇ ਹੋਏ ਹੋਏ ਸੀ, ਅਫਸਰ, ਬਿਗਲ ਬੁਗਲ ਬੱਚੇ, ਤੇ ਉਹਨਾਂ ਦੇ ਨਾਲ ਸਿਰਫ ਸਿੱਖ ਖੜੇ ਸੀ, ਉਹ ਵੀ ਉਵੇਂ ਸੱਜ ਕੇ ਆਏ ਹੋਏ ਡਰੈਸਾਂ 'ਚ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਵਾਹ ਜੀ।
ਤੇ ਮੈਨੂੰ ਲੱਗੇ ਵੀ ਇਹ ਕੋਲੈਬੋਰੇਸ਼ਨ ਕਿੰਨੀ ਲੰਬੀ ਆ ਵੀ ਹੁਣ ਵੀ ਖੜੇ ਨੇ।
ਹੂੰ।
ਤੇ ਉਹਨਾਂ ਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਵੀ ਇਹਨਾਂ ਨੇ ਸਾਡੇ ਲਈ ਇੰਨੇ ਪਿਛਲੇ 200 ਸਾਲ, 300 ਸਾਲ ਕੀ ਕੀਤਾ।
ਜੀ ਬਾਈ ਜੀ। ਉਹ ਕੈਰੈਕਟਰ ਦੀ ਕਦਰ ਕਰ ਰਹੇ ਆ ਜੀ।
ਹਾਂ, ਨਹੀਂ ਬਿਲਕੁਲ।
ਜੀ ਬਾਈ ਜੀ।
ਮੈਂ ਤਾਂ ਇਹ ਦੇਖਦਾ ਹੁੰਦਾ ਵੀ ਜਿਹੜੇ ਸਿੱਖ ਫੌਜੀ ਆ, ਉਹਨਾਂ ਨੇ ਜਿਹੜੀਆਂ ਘਾਲਣਾ ਘਾਲੀਆਂ, ਉਹਨਾਂ ਦੀ ਉਸ ਘਾਲਣਾ ਦੇ ਸਾਨੂੰ ਗਿਫਟ ਵਜੋਂ ਹੀ ਆਜ਼ਾਦੀ ਅੰਗਰੇਜ਼ਾਂ ਨੂੰ ਸਾਨੂੰ ਦੇਣੀ ਪਈ ਆ, ਹਨਾ।
ਹਾਂਜੀ ਬਾਈ ਜੀ।
ਹੂੰ।
ਇਹ ਆਪਾਂ ਉਸ ਦਿਨ ਆਪਾਂ ਹੀ ਗੱਲ ਕਰ ਰਹੇ ਸੀ ਵੀ ਆਜ਼ਾਦੀ ਦੀ ਗੱਲ ਤਾਂ ਉਹਨਾਂ ਨੇ ਪਹਿਲਾਂ ਹੀ ਕਰਤੀ ਸੀਗੀ ਵੀ ਲੜਾਂਗੇ ਅਸੀਂ ਤਾਂ।
ਹਾਂ, ਇਹ ਇੰਗਲੈਂਡ ਦੀ ਰਾਣੀ ਵੀ ਕਹਿੰਦੀ ਹੁੰਦੀ ਸੀ ਤੇ ਇੰਗਲੈਂਡ ਦਾ ਪ੍ਰਧਾਨ ਮੰਤਰੀ ਐਟਲੀ ਵੀ, ਵੀ ਦੇਖੋ ਆਪਾਂ ਨੂੰ ਜਰਮਨ ਦੇ ਖਿਲਾਫ ਲੋਕ ਇੰਨਾ ਵਧੀਆ ਲੜੇ ਨੇ, ਕੋਸ਼ਿਸ਼ ਕਰਨੀ ਆ ਵੀ ਜਦੋਂ ਇਹ ਵਾਪਸ ਜਾਣ ਇਹ ਆਜ਼ਾਦ ਹੋਣ ਤੇ ਜਾ ਕੇ ਇਹ ਆਪਣੇ ਦੇਸ਼ 'ਚ ਆਪਣੇ ਤਰੀਕੇ ਨਾਲ ਰਹਿ ਸਕਣ।
ਜੀ। ਆਜ਼ਾਦ ਹੋਣ।
ਸੋ ਸਿੱਖ ਫੌਜੀਆਂ ਨੂੰ ਸਾਨੂੰ ਸਲੂਟ ਕਰਨਾ ਪਊਗਾ ਜੀ, ਤੇ ਹਨਾ।
ਜੀ।
ਸੋ ਆਪਾਂ ਨੇ ਇਸ ਟਾਈਮ ਤਾਂ ਆਪਣੇ ਕੋਲੇ ਦਾਦਾ ਜੀ, ਆਪਾਂ ਦਾਦਾ ਜੀ ਨੂੰ ਸਲੂਟ ਕਰ ਦਿੰਦੇ ਹਾਂ, ਦਾਦਾ ਜੀ ਤੁਹਾਨੂੰ ਸਲੂਟ ਕਰਦੇ ਹਾਂ ਜੀ।
ਜੀ ਸਰ, ਹਾਂ।
ਚਲੋ, ਵੀ ਸਲੂਟ ਹਿਮ। ਹਾਂ, ਠੀਕ ਹੈ ਜੀ, ਸਰ ਤੁਹਾਨੂੰ ਸਲੂਟ ਕਰ ਰਹੇ ਹਾਂ ਜੀ, ਤੁਹਾਨੂੰ ਸਲੂਟ ਦੇ ਰਹੇ ਹਾਂ।
ਹਾਂ, ਅੱਛਾ,
ਹਾਂਜੀ, ਇਹ ਸਾਡਾ ਹਾਲੈਂਡ ਦਾ ਦੋਸਤ ਹੈ ਜੀ, ਹਾਲੈਂਡ ਤੋਂ ਆ ਮੇਰਾ ਦੋਸਤ, ਹਾਲੈਂਡ ਤੋਂ।
ਹਾਂ ਹਾਂ, ਬਹੁਤ ਠੀਕ ਹੈ।
ਸਰ, ਇਹਨਾਂ ਬਾਰੇ ਦੱਸੋ ਸਾਨੂੰ ਸਰ, ਕਿੱਥੋਂ ਕੀ ਹਾਂ।
ਹਾਂਜੀ।
ਇਹ ਦਾਦਾ ਜੀ ਨੇ ਆਉਂਦੇ ਹੀ ਕਿਹਾ, ਕਹਿੰਦੇ ਬੜਾ ਲਾਲ ਹੈ, ਹਨਾ, ਬਹੁਤ ਲਾਲ ਹੈ ਜੀ,
ਹਾਂ, ਬਿਲਕੁਲ ਕਿਹਾ ਜੀ।
ਹਾਂ।
ਇਹ ਬਹੁਤ ਲਾਲ ਦਿਖਿਆ ਤੁਹਾਨੂੰ, ਲਾਲ ਲਾਲ।
<laughs>
ਇਹ ਅਨਾਰਾਂ the juice ਪੀਂਦਾ ਜੀ,
Krishna, you look red.
Yes,
ਅਨਾਰਾਂ the.
You look very red.
I understand.
Yeah.
I understand.
ਸੋ ਤੁਸੀਂ ਆਪਣੇ ਬਾਰੇ just tell about yourself.
My skin is always red.
ਹਾਂ, ਯੈਸ।
<laughs>
ਹੁਣ ਪਿੰਡ ਕਿਹੜਾ?
ਅਸੀਂ ਲੁਧਿਆਣੇ ਆਏ ਆ ਜੀ, ਇਹ ਹਾਲੈਂਡ ਰਹਿੰਦਾ ਜੀ, ਹਾਲੈਂਡ ਤੋਂ ਆਇਆ ਉੱਥੋਂ ਦਾ ਜੀ, ਪਰ ਇਹ ਥਾਈਲੈਂਡ, ਮਲੇਸ਼ੀਆ, ਸਿੰਗਾਪੁਰ,
ਉੱਥੋਂ ਦਾ।
ਮੈਂ ਇਹ ਗੁਨਾ।
ਜਾਪਾਨ।
ਸਾਰੇ ਸਾਰੇ ਜਾਂਦਾ ਹੈ।
ਹਾਂ, ਦੱਸੋ ਦੱਸੋ ਆਪਣੇ ਬਾਰੇ।
ਇਹ ਗੁਨਾ।
ਤੇ ਕਿ ਕਿਰਾਇਆ ਇਹਦਾ?
Yeah.
ਕਿਰਾਇਆ ਇਹ ਲਾਉਂਦਾ ਆਪਦਾ ਜੀ।
ਹਾਂ,
ਇਹ ਦੱਸੋ ਪੈਨਸ਼ਨ ਅਬਾਊਟ।
Pension.
Pension ਆਉਂਦੀ, ਪੈਨਸ਼ਨ
ਕਿੰਨੀ?
ਦੱਸ ਦੋ, ਦੱਸ ਦੋ।
<laughs> 8 lakh.
1 ਲੱਖ ਆਉਂਦੀ। ਕਿੰਨੀ?
8 lakh.
1 lakh ਰੁਪਿਆ,
Yeah.
ਕਿੰਨੀ?
8 lakh.
ਉੱਚੀ ਉੱਚੀ, ਉਹ ਛੋੜ, ਉੱਚਾ ਸੁਣਦਾ ਨਾ।
<laughs> 8 lakh.
1 lakh, 1 lakh,
8, yeah. Yeah.
1 Lakh ਮਿਲਦਾ ਜੀ ਪੈਨਸ਼ਨ ਦਾ,
1 lakh।
8 lakh.
ਉਹ ਵੀ ਹੁਣ ਮਿਲਣ ਲੱਗਿਆ, 65 ਤੋਂ ਉੱਪਰ ਹੋ ਗਏ ਨਾ, ਹੁਣ 70 ਦਾ ਹੋਣ ਵਾਲਾ। ਪਹਿਲਾਂ ਨਹੀਂ, ਪਹਿਲਾਂ ਨਹੀਂ ਸੀ ਇੱਥੇ।
ਪਹਿਲਾਂ ਘੱਟ ਮਿਲਦੀ ਸੀ, ਹੁਣ 65 ਤੋਂ ਉੱਤੇ ਹੋ ਗਏ, ਹੁਣ ਜ਼ਿਆਦਾ ਮਿਲਦੀ, ਹੁਣ ਲੱਖ ਰੁਪਿਆ ਹੋ ਗਿਆ।
ਨਹੀਂ, ਪਹਿਲਾਂ ਮਿਲਦੀ ਹੋ ਨਹੀਂ ਸੀ ਜੀ। ਪਹਿਲਾਂ ਤਾਂ ਬੱਤੀਆਂ ਵਾਲਾ ਸਟੋਵ ਕੁੱਲੂ ਮਨਾਲੀ ਰੱਖਿਆ ਹੁੰਦਾ ਸੀ, ਮਿੱਟੀ ਦਾ ਤੇਲ ਲੈ ਕੇ ਆਪਦਾ ਮਾੜਾ ਮੋਟਾ ਉਬਾਲ ਲੈਂਦੇ ਸੀ ਕੁਛ ਵੀ, ਮੈਂ ਗੁਜ਼ਾਰਾ ਕਰੀ ਜਾਂਦੇ ਸੀ ਕਿਵੇਂ ਨਾ ਕਿਵੇਂ।
ਅੱਛਾ, okay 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 okay. ਉਬਾਲ ਲੈਂਦੇ ਸੀ, ਕਰੀ ਜਾਂਦੇ ਸੀ, ਜੀ ਜੀ ਜੀ।
10-15 ਸਾਲ ਤੋਂ ਬਾਈ ਜੀ ਹੋਰ ਟੱਚ ਚ ਨੇ।
ਹਾਂ, ਇਹ 1980 ਦੇ ਇੰਡੀਆ ਫਿਰਦੇ ਨੇ ਜੀ,
ਅੱਛਾ, ਲੰਮਾ ਟਾਈਮ ਹੋ ਗਿਆ। ਵਾਹ ਜੀ ਵਾਹ, ਗੁੱਡ ਗੁੱਡ ਗੁੱਡ,
<laughs>
1980 ਦੇ ਆਉਂਦੇ ਜਾਂਦੇ ਨੇ ਮਤਲਬ।
ਬਹੁਤ ਵਧੀਆ। ਆਉਂਦੇ ਹਾਂ, ਸਮਝ ਗਏ।
ਹੁਣ ਇਹਨਾਂ ਨੇ 10 ਕੁ ਦਿਨਾਂ ਬਾਅਦ you will go to South
ਹਾਂ,
ਕਿੰਨੀ ਹੋ ਗਈ ਉਮਰ?
India? South India,
Yeah, yeah, yeah.
ਕਿੰਨੀ ਹੋ?
okay.
South India.
ਉਮਰ
ਬਾਈ ਬਾਈ, ਉਮਰ ਪੁੱਛਦੇ ਆ, ਏਜ, ਉਮਰ, ਉਮਰ, ਤੁਹਾਡੀ ਉਮਰ।
Age?
Eight, eight, ਸੱਤ, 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 ਸੱਤਰ, ਸੱਤਰ,
ਹਾਂ, ਕਿੰਨੀ? 70, 70, 70।
70 ਸਾਲ ਦੇ।
70,
ਹਾਂ, 70,
ਹਾਂ,
ਸੱਤ, 70.
70 ਸਾਲ ਹੈ ਜੀ, 70 ਸਾਲ।
ਮੇਰੇ ਤਾਂ 88 ਸਾਲ ਦੀ ਹੈ।
ਅੱਛਾ, ਤੁਹਾਡੀ 88 ਆ? ਨਹੀਂ ਨਹੀਂ, ਸਾਨੂੰ
ਨਹੀਂ ਨਹੀਂ, ਤੁਹਾਨੂੰ ਨਾ ਭੁਲੇਖਾ ਹੈ ਜੀ। ਫੌਜ ਦਾ ਜਿਹੜਾ ਉਹ ਕਾਰਡ ਆ ਨਾ, ਡਿਸਚਾਰਜ ਸਰਟੀਫਿਕੇਟ ਤੁਹਾਡਾ, ਉਹ ਤੁਸੀਂ 97 98 ਸਾਲਾਂ ਦੇ ਹੋ।
ਆਹੋ, ਹਾਂ ਹਾਂ ਹੈਂ, ਚਲੋ ਠੀਕ ਹੈ।
ਹਾਂ,
ਕਹਿੰਦੇ ਚਲੋ ਠੀਕ ਆ।
ਭੁੱਲ ਜਾਂਦੇ ਆ, ਏਜ ਦੇ ਹਿਸਾਬ ਨਾਲ ਭੁੱਲ ਜਾਂਦੇ ਆ।
ਬਾਈ ਜੀ, ਮੈਂ ਨਾ ਕਹੀ ਨਾ, ਮੈਂ ਨਾ ਕਹੀ ਨਾ, ਸਕਿਪ ਵੀ ਹੁੰਦਾ ਤੇ ਆਈਡੀਆ ਨਹੀਂ ਆਉਂਦਾ।
ਇਹ ਆ ਕੈਮਰਾ ਗਿਆ
ਹਾਂ, ਇਹ ਕੈਮਰਾ ਜੀ, ਕੈਮਰਾ।
ਹਾਂਜੀ।
ਭੁੱਲ ਜਾਂਦੇ ਆ, ਭੁੱਲ ਜਾਂਦੇ ਆ, ਯਾਦਦਾਸ਼ਤ ਬਹੁਤ।
ਤੇ ਅੱਜ ਅਸੀਂ ਰੋਟੀ ਖਾਧੀ ਨਾ ਤੇ ਸਾਨੂੰ ਦਾਲ, how was ਦਾ ਦਾਲ, ਦੱਸੋ।
Dal is a wonderful.
Wonderful.
ਅੱਛਾ, ਅੱਛਾ ਹੈ।
ਅੱਛਾ, ਦਾਲ ਬਹੁਤ ਸਵਾਦ
ਅੱਛਾ,
ਦਾਲ ਬਹੁਤ ਅੱਛਾ, ਬਹੁਤ ਅੱਛਾ।
ਸੀ ਕਹਿੰਦੇ। ਹਾਂ, ਬਹੁਤ ਬਹੁਤ ਅੱਛਾ, ਬਹੁਤ ਸਵਾਦ।
ਤੇ ਰੋਟੀਆਂ, ਰੋਟੀਆਂ ਕਿਵੇਂ?
ਰੋਟੀ, ਰੋਟੀ ਬਹੁਤ ਅੱਛਾ।
ਹਾਂ, ਰੋਟੀ ਬਹੁਤ ਚੰਗੀ ਸੀ ਕਹਿੰਦੇ, ਬਹੁਤ ਵਧੀਆ ਸੀ, ਸਵਾਦ ਲੱਗੀ।
<laughs> ਸਬਜ਼ੀ, ਸਬਜ਼ੀ ਮਿਕਸ ਬਹੁਤ
ਚਾਹ ਦਾ
ਆ ਮਿਕਸ, ਹਾਂ
ਸਬਜ਼ੀ ਬਹੁਤ ਵਧੀਆ।
mix.
ਘਿਓ, ਘਿਓ, ਦੇਸੀ ਘਿਓ।
Yeah.
Ghee.
The ghee,
ਹਾਂ,
ਹਾਂ,
butter, wonderful, wonderful.
butter, wonderful, wonderful, thank you, thank you, thank you.
<laughs> Thank you, sir.
Hari ਹਰੀ ਮਿਰਚ ਨਹੀਂ ਖਾਧੀ? ਹਰੀ ਮਿਰਚ ਐ ਮੂੰਹ ਲਾਲ ਹੋ ਜਾਂਦਾ,
<laughs> ਨਹੀਂ, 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 ਨਹੀਂ। Oh, ਬਹੁਤ ਅੱਛਾ। Oh, ਲਾਲ, ਲਾਲ, ਲਾਲ ਹੋ ਰਿਹਾ।
ਹਮਾਰਾ ਜ਼ਿਆਦਾ
ਲਾਲ ਲਾਲ,
ਮਿਰਚੀ, ਮਿਰਚੀ, ਡਬਲ ਲਾਲ।
ਜ਼ਿਆਦਾ
ਡਬਲ ਲਾਲ, ਮਿਰਚੀ ਮਿਰਚੀ ਡਬਲ ਲਾਲ।
ਜ਼ਿਆਦਾ।
<laughs>
Thank you, thank you.
ਬਾਈ ਜੀ, ਆਪਾਂ ਦੋ ਮਤਲਬ ਦੁਨੀਆ ਦੇ ਪਾਤਸ਼ਾਹ ਇੱਕ ਥਾਂ ਤੇ ਮਿਲਾ ਰਹੇ ਹਾਂਗੇ ਤੇ ਹਾਂ
ਹਾਂ, ਇਹ ਚ ਦੇਖੋ ਕੁਦਰਤੀ ਗੱਲ ਆ, ਸ਼ਕਲ ਵੀ, ਨੱਕ ਨੁੱਕ ਕਿੰਨਾ ਰਲਦਾ ਆਪਸ 'ਚ, ਹਨਾ?
ਰਲਦਾ ਬਿਲਕੁਲ, ਹਾਂ, ਬਿਲਕੁਲ ਸਹੀ ਗੱਲ।
ਆ ਮੈਂ ਕੱਲ ਆਪਾਂ ਉੱਥੇ ਬਾਈ ਜੀ, ਤੁਸੀਂ ਆਏ ਹੋ ਹਨਾ, ਤੇ ਮੈਂ
ਹਾਂ,
Yeah, so I sit there, then
ਦੇਖਣ ਸਾਰੀ ਮੈਂ ਉਹ ਤਾਂ ਬੋਲਿਆ ਨੀ, ਮੈਂ ਚਾਹ ਪੀ ਲੈਂਦਾ, ਫਿਰ ਮੈਂ ਫੋਟੋ ਦਿਖਾਈ।
he.
There is a Rajasthani flavor in that area, and we are sitting on southwest Punjab, Fazilka.
Yeah. Yeah.
Pakistan border also there, Rajasthan border is also there, huh?
ਬਿਲਕੁਲ।
Yeah, so it's all a mix.
Haryana,
All in the that on the end, just end of Punjab here.
All mix. Yeah.
Yeah.
So it's mixed. It's Pakistani mix, it's Rajasthani mix, it's Punjabi mix.
Haryanvi mix, Haryana is
Yeah,
Haryana also near
very close.
also.
there.
ਹਾਂ।
Yeah, so all always,
ਹਾਂਜੀ।
North India.
so you get the food mix, the culture mix, the habits, all mix.
Culture mix, ਹਾਂ ਬਿਲਕੁਲ। Habits ਬਿਲਕੁਲ Mix.
Is all broad belt. Did you see the kinnus? You know, the oranges on the way?
Yeah.
All orchards,
ਸੋਨੂੰ ਕਰ ਸਕਦਾ,
Yeah.
very special area.
Is it ਬਾਈ ਜੀ, ਇਹਨੂੰ ਕਹਿੰਦੇ California of Punjab.
ਸੋਨੂੰ ਕਰ ਸਕਦਾ।
Oh, so, okay.
Ah,
California of Punjab, the Abohar belt or Fazilka belt we are moving right now in the area.
Right. Right, right.
you like the area, huh?
Yeah, wonderful, beautiful.
ਵਧੀਆ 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 ਵਧੀਆ।
ਵਧੀਆ, ਵਧੀਆ। <laughs> ਬਹੁਤ ਅੱਛਾ।
ਹਾਂ, ਬਹੁਤ ਅੱਛਾ।
Punjabi ਬੋਲਦੇ ਕਾਫੀ ਆ।
ਠੀਕ ਹੈ ਜੀ, ਫਿਰ ਠੀਕ ਹੈ ਜੀ।
ਠੀਕ ਹੈ।
ਫਿਰ ਤਾਈ ਨੂੰ ਆਪਾਂ ਇੱਕ ਵਾਰੀ ਫਿਰ ਸਤਿ ਸ੍ਰੀ ਅਕਾਲ ਬੁਲਾਉਣੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ ਦਾ ਨਾਮ ਸਰਦਾਰ ਜੀ ਦਾ ਨਾਮ ਦੱਸਿਓ ਜਰਾ।
ਸਰਦਾਰ ਮੋਹਨ ਸਿੰਘ ਫੌਜੀ।
ਸਰਦਾਰ ਮੋਹਨ ਸਿੰਘ ਜੀ ਫੌਜੀ।
ਜੀ।
ਵਾਹ ਜੀ ਵਾਹ, ਬੜਾ ਆਨੰਦ ਆਇਆ ਜੀ।
ਸੁੱਖਾ ਸਿੰਘ ਸ਼ਿਕਾਰੀ ਬਾਈ ਜੀ, ਸੁੱਖਾ ਸਿੰਘ ਸ਼ਿਕਾਰੀ।
ਹਾਂ, ਸੁੱਖਾ ਸਿੰਘ ਸ਼ਿਕਾਰੀ ਕਿਤਾਬ ਭੇਜੀ ਸੀ ਮੈਂ, ਪੜ੍ਹੀ ਪਾਈ ਉਹਨਾਂ ਨੇ, ਵਧੀਆ ਲੱਗੀ ਨਾ?
ਮੈਂ ਪੜ੍ਹੀ ਹੈ ਜੀ, ਮੈਂ ਵੀ ਪੜ੍ਹੀ ਹੈ, ਬਹੁਤ ਵਧੀਆ ਲੱਗੀ, ਵੈਰੀ ਨਾਈਸ ਆ ਭਾਈ ਪੜ੍ਹੀ।
ਹਾਂਜੀ ਹਾਂਜੀ ਹਾਂ, ਸੁੱਖਾ ਸਿੰਘ ਸ਼ਿਕਾਰੀ।
ਮੈਂ ਇੱਕ ਦਿਨ ਇੱਥੇ ਕਿਸੇ ਕੰਮ ਵਾਸਤੇ ਨਾ ਕਿਸੇ ਨੂੰ ਕੋਈ ਸਮਾਨ ਭੇਜਣਾ, ਉਹ ਹੌਲਾ ਸੀ ਤੇ ਮੈਂ ਉਹ ਸੁੱਖਾ ਸਿੰਘ ਸ਼ਿਕਾਰੀ ਉਹ ਵੀ ਨਾਲ ਹੀ ਪਾਤੀ। ਮੈਂ ਕਿਹਾ ਚੱਲ ਤੂੰ ਵਾਪਸ ਭੇਜ ਦੀ ਉਹਨੂੰ। ਉਹ ਕਹਿੰਦਾ ਮੈਂ ਹੁਣ ਪੜ੍ਹ ਕੇ ਭੇਜੂ, ਤੇ ਉਹ ਬੰਦੇ ਨੇ 2 ਘੰਟਿਆਂ 'ਚ ਹੀ ਪੜ੍ਹਤੀ।
ਨਹੀਂ ਨਹੀਂ, ਵਧੀਆ ਗੱਲ ਹੈ।
ਉਹ ਕਹਿੰਦਾ ਮੈਂ ਫ੍ਰੀ ਹੋ, ਮਤਲਬ ਕਹਿੰਦੇ ਇਹ ਜ਼ਰੂਰ ਪੜ੍ਹੂੰਗਾ, ਕਹਿੰਦਾ ਵਾਕਈ ਚੰਗੀ ਗੱਲ।
ਨਹੀਂ, ਮੈਂ ਉਹ ਹੋਰ ਵੀ ਉਹਦੀਆਂ ਕਾਪੀਆਂ ਲੈ ਲੂੰਗਾ।
ਠੀਕ ਹੈ।
ਜੀ, ਬਹੁਤ ਬਹੁਤ ਸੋਹਣੀ।
ਹਾਂ, ਠੀਕ ਹੈ,
ਸੋ ਠੀਕ ਆ ਪਾਠਕੋ, ਬਈ ਇੰਨੇ ਪੁਰਾਣੇ ਬਜ਼ੁਰਗ ਬਹੁਤ ਘੱਟ ਦਿਖਦੇ ਨੇ। ਜਦੋਂ ਆਪਾਂ ਉਹਨਾਂ ਨੂੰ ਮਿਲੀਦਾ, ਉਹਨਾਂ ਦੇ ਕੋਲੇ ਬੜੀਆਂ ਖਜ਼ਾਨੇ ਹੁੰਦੇ ਨੇ, ਉਹਨਾਂ ਨਾਲ ਗੱਲ ਕਰਕੇ ਬੜਾ ਵਧੀਆ ਲੱਗਦਾ। ਸੋ ਸਾਨੂੰ ਥੋੜ੍ਹਾ ਜਿਹਾ ਉੱਚੀ ਬੋਲਣਾ ਪਿਆ, ਸੌਰੀ ਉਹਦੇ ਲਈ, ਕਿਉਂਕਿ ਬਜ਼ੁਰਗਾਂ ਨੂੰ ਥੋੜ੍ਹਾ ਜਿਹਾ ਉੱਚੀ ਸੁਣਦਾ ਸੀਗਾ। ਸੋ ਪਰ ਸਾਡੇ ਨੂੰ ਅੱਜ ਬੜੀ ਨੌਲੇਜ 'ਚ ਵਾਧਾ ਹੋਇਆ। ਸਾਨੂੰ ਪਤਾ ਲੱਗਿਆ ਵੀ ਜਿਹੜੀ ਦਾਲ ਅਸੀਂ ਪਰੇ ਲੁਧਿਆਣੇ ਤੋਂ ਪਰੇ ਬਣਾਉਂਦੇ ਹਾਂ, ਉਹ ਇੰਨੀ ਸਵਾਦ ਨਹੀਂ ਬਣਦੀ। ਇੱਧਰ ਇੰਨੀ ਦਾਲ ਸਵਾਦ ਕਿਉਂ ਬਣਦੀ ਆ? ਕਿਉਂਕਿ ਦਾਲਾਂ ਦਾ ਫਰਕ ਆ, ਕਿਉਂ ਬਾਈ ਜੀ, ਤੇ ਪਾਣੀ ਦਾ ਫਰਕ ਆ।
ਫਰਕ ਹੈ ਜੀ ਏਰੀਏ ਦਾ, ਜ਼ਹਿਰ ਦਾ ਜੀ। ਜੀ।
ਤੇ ਬਾਕੀ ਬਾਈ ਜੀ, ਤੁਹਾਡੀ ਬੈਲਟ ਜ਼ਮੀਨਾਂ ਖੁੱਲੀਆਂ ਤੇ ਨਜ਼ਾਰਾ ਆਉਂਦਾ, ਦੂਰ ਤੱਕ ਨਿਗਾਹ ਜਾਂਦੀ ਆ।
ਜੀ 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 ਹਾਂਜੀ
ਸਾਨੂੰ ਬਹੁਤ ਚੰਗਾ ਲੱਗਦਾ ਇਸ ਏਰੀਏ 'ਚ ਆ ਕੇ। ਇਸ ਏਰੀਏ 'ਚ ਸਾਡੇ ਬੜੇ ਚੰਗੇ ਦੋਸਤ ਨੇ ਜੀ। ਅੱਜ ਕੱਲ੍ਹ ਐਗਜ਼ੀਬਿਸ਼ਨ ਲਾਈ ਤਾਂ ਬੜਾ ਨਜ਼ਾਰਾ ਆਇਆ।
ਠੀਕ ਹੈ ਜੀ।
ਇੱਧਰ ਇਸ ਸਾਈਕਲ ਇੱਧਰਲੇ ਪਾਸੇ ਐਡਵੈਂਚਰਸ ਜਵਾਕ ਬਹੁਤ ਪੈਦਾ ਹੋਏ ਨੇ, ਕਿਤਾਬਾਂ ਬਹੁਤ ਪੜ੍ਹਦੇ ਨੇ।
ਹਾਂਜੀ, ਪੜ੍ਹਦੇ
ਹੁਣ ਦੇਖੋ ਸਾਈਕਲਿਸਟ ਸਾਰੇ ਇਸ ਏਰੀਏ 'ਚੋਂ ਨੇ, ਹਨਾ ਜੀ।
ਜੀ। ਹਾਂ, ਸਾਈਕਲਿਸਟ ਬਹੁਤ ਹੈਗੇ ਜੀ, ਬਹੁਤ ਹੈ ਜੀ।
ਤੇ ਅਸੀਂ ਤਾਂ ਕਿੰਨੂਆਂ ਦਾ ਜੂਸ ਲੁਧਿਆਣੇ ਬੈਠੇ ਪੀਦਾ ਤਾਂ ਯਾਦ ਕਰੀਦਾ ਇਸ ਏਰੀਏ ਨੂੰ।
ਵਾਹ ਜੀ ਵਾਹ, ਬੜਾ।
ਹਾਂਜੀ, ਸੋ ਤੁਹਾਡਾ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਠੀਕ ਹੈ ਜੀ, ਬੁਲਾਈਏ ਫਿਰ।
ਠੀਕ ਹੈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਬੋਲੋ ਜੀ, ਕਵਿਤਾ ਸੁਣਾਓ, ਦੁਬਾਰਾ ਸੁਣਾਓ। 53 ਦੇ ਭਰਤੀ।
ਹਾਂ, 35 ਮੇਰਾ ਜਨਮ ਹੋਇਆ ਸੀ, 53 ਜਗ੍ਹਾ ਭਰਤੀ, 68 ਚ ਮੇਰੀ ਪੈਨਸ਼ਨ ਬਣ ਗਈ, ਆ ਕੇ ਬਾਈ ਰੱਖੀ ਆਇਆ ਫੱਗਣ ਚੇਤ ਮਹੀਨਾ, ਕਣਕ ਹੋ ਗਿਆ ਬਾਪੂ, 72 ਮੇਰਾ ਵਿਆਹ ਹੋ ਗਿਆ, ਜੋਤੇ ਬਣ ਗਿਆ ਬਾਪੂ। ਹੁਣ ਇੱਕ ਅੱਖ ਤਾਂ ਮੈਂ ਦੋ ਚਲੀ ਗਈ,
ਇੱਕ ਅੱਖ ਤੋਂ ਜੋਤ ਚਲੀ ਗਈ।
ਹਾਂਜੀ ਹਾਂਜੀ, ਇੱਕ
ਇੱਕ ਅੱਖ ਤਾਂ ਮੈਂ ਦੋ ਚਲੀ ਗਈ, ਸਿਰ ਤੋਂ ਹੋ ਗਿਆ ਗੰਜਾ, ਸਾਰੇ ਮੇਰੇ ਦੰਦ ਨਿਕਲ ਗਏ, ਪਰ ਲਿਆ ਮੈਂ ਮੰਜਾ।
ਕੀ ਬਾਤ ਹੈ।
ਇੱਕ ਮਿੰਟ।
ਸੱਚ ਲਾਵਾਂ ਮੰਜੇ ਦਾ ਜੀਰੇ ਵਾਲਾ ਆ ਕੇ ਬਹਿੰਦਾ ਵਿੱਚ ਬਣਾਵਾਂ।
ਹੂੰ।
ਛੇ ਭੈਣ ਭਰਾ ਸੀ ਮੇਰੇ, ਰਹਿ ਗਿਆ ਅਕੇਲਾ। ਹੋਰ ਸਭ ਢਾਈਆਂ ਢੇਰੀਆਂ, ਬਾਬੇ ਨਾਨਕ ਦਾ ਹੋ ਗਿਆ ਚੇਲਾ।
ਹੂੰ।
ਨਾਨਕ ਜਿਹੜੇ ਆਂਦੇ, ਨਾਨਕਾ ਮੰਜੇ ਨਾ ਮੂੰਹ ਨੂੰ ਪਾਈ, ਹਰ ਟੇਕ ਦਾ ਲੈ ਲੜਾ ਚੁੱਪ ਕਰਕੇ ਲੈ ਜਾਈ।
ਹੂੰ।